ਲੋ ਜੀ, ਪਹੁੰਚ ਗਏ ਜੀ ਭੈਣ ਕੋਲ, ਆਪਣੀ ਕੋਲ।
ਮੈਂ ਤਾਂ ਸਰਵਿਸ ਕਰੀ ਜਾਂਦੀ ਤੁਹਾਡੀ ਭਾਬੀ।
ਕੋਈ ਨੀ।
ਕੰਮ ਹੀ ਨਹੀਂ ਆਉਂਦਾ।
ਦੇਖ ਲੈ ਭੈਣ ਤੇਰੇ ਸਾਹਮਣੇ, ਭੈਣ ਬੁਲਾ ਦੇ ਪਹਿਲਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਰਵਿਸ ਹੋਈ ਹੁੰਦੀ ਹੈ ਤਾਂ ਕਦੇ ਭਰਜਾਈ ਦੀ ਹੁੰਦੀ, ਕਦੇ ਤੀਵੀਂ ਦੀ ਹੁੰਦੀ ਹੈ।
ਕਦੇ ਮੇਰੀ ਕਰਤੀ, ਕਦੇ ਇਹਨਾਂ ਦੀ ਕਰਾ ਦਿੰਦਾ ਮੈਂ ਬਾਈ ਤੇ, ਮੈਂ ਬਾਈ ਤੇ ਇਹਨਾਂ ਦੀ ਕਰਵਾ ਦਿੰਦਾ। ਹਾਂ, ਇਹ ਦੋ ਜਣੀਆਂ ਰਲ ਕੇ ਮੇਰੀ ਕਰ ਦਿੰਦੀਆਂ ਸਰਵਿਸ।
ਫਿਰ ਤੂੰ ਹੀ ਵਿਚਾਰਾ ਆੜੇ ਬਣਦਾ ਰਹਿ ਗਿਆ ਨਾ।
ਹਾਂ, ਉਹ ਚੱਲ ਦੋ ਘੜੀ ਹੱਸ ਲੈ ਤੁਸਲੇ, ਹੋਰ ਕਿਆ ਹੈ ਇੱਥੇ ਤੇ ਕਿਆ ਲੈ ਜਾਣਾ।
ਮੈਂ ਲੈ ਕੇ
ਸਾਰੀ ਗੱਲ ਪਿਆਰ ਮੁਹੱਬਤ ਦੀ ਆ। ਬਾਕੀ ਕੇਲੇ ਅਸੀਂ ਲੈ ਕੇ ਆਏ ਤੇ ਜੀ, ਆ ਕੇਲੇ ਰੀਤੇ ਖਾ ਗਈ, ਉਹ ਪੁੱਛੇ ਨਾ ਪਛਾਵੇ ਕੇਲਿਆਂ ਨੂੰ ਇਹ।
ਪਰ ਹੁਣ ਪਤਾ ਨਹੀਂ ਇਹਦਾ ਘਰ ਜਾ ਕੇ ਕਿਆ ਬਣਨਾ।
ਕਾਹਤੇ ਵੀ
ਆਪਣੇ ਦੀ ਨੱਠੀ ਫਿਰਦੀ ਹੈ ਫਿਰ ਆਹ।
ਕਬਜੀ ਹੁੰਦੀ।
ਹਾਏ ਹਾਏ, ਕਾਹਤੇ ਮਾਰਦੀ ਪੁੱਤ ਵੀ ਇਹ ਬੇਇੱਜ਼ਤੀ ਕਰਤੀ ਵੀਡੀਓ 'ਚ।
ਇਹਦੀ ਮੰਮੀ ਤਾਂ ਕਹਿੰਦੀ ਕਬਜੀ ਖੁੱਲਦੀ ਹੈ ਇਹਦੀ, ਕਹਿੰਦੀ।
ਹਾਂ ਹਾਂ, ਇਹਦੇ ਕਬਜ਼ ਖੁੱਲ ਜਾਂਦੀ ਆ। ਕਾਹਤੇ ਪੁੱਤ?
ਜਿਹੜੀ
ਲੋਕਾਂ ਦੇ ਹੁੰਦੀਆਂ ਨੇ।
ਨਹੀਂ, ਮੈਂ ਨਾ ਕਹਿੰਦੇ ਇੱਕ ਕੇਲਾ ਖਾਣ ਨਾਲ ਕਬਜ਼ ਹੁੰਦੀ ਆ।
ਹਾਂ।
ਚਾਰ ਕੇਲੇ ਖਾਣ ਨਾਲ ਕਬਜ਼ ਨਹੀਂ ਹੁੰਦੀ ਹਮੇਸ਼ਾ।
ਤੇ ਬਾਪੂ ਨੂੰ ਖੜਾਈ ਅਸੀਂ, ਇਹ ਬਾਪੂ ਸਾਡੇ ਕਬਜੀ ਰਹਿੰਦੀ।
ਹਾਂ ਹਾਂ।
ਸਹੀ ਗੱਲ ਆ ਇਹ।
ਅੱਛਾ।
ਤੇ ਪਰਤਿਆ ਕੇ ਦੇਖ ਲਓ।
ਚਾਰ ਕੇਲੇ ਖਾਣ ਕਬਜ਼ ਖੁੱਲਦੀ ਆ, ਇਹਦੀ ਖੁੱਲਦੀ ਆ।
ਅੱਛਾ।
ਇਹ ਇਕੱਠੇ ਪੰਜ ਛੇ ਖਾ ਲੂਗੀ।
ਠੀਕ ਹੈ, ਤਾਂ ਹੀ।
ਇਹ ਜੇ ਇਹਨੂੰ ਮਜਾਲ ਕਬਜ਼ ਹੋ ਜਵੇ।
ਚੱਲ ਫਿਰ ਤਾਂ ਕੋਈ ਚੱਕਰ ਨਹੀਂ ਹੈਗਾ ਫਿਰ ਤਾਂ।
ਗਰਮ ਹੈ ਸਰ ਅਮਲੀ ਚਾਹ ਨੂੰ ਤਾਂ ਰੀਤ ਵੀ ਸਵੇਰੇ ਉੱਠਦੀ ਸਾਰ ਚਾਹ ਪੀਣੀ ਆ, ਮੈਂ ਚਾਹ ਪੀਣੀ ਆ। ਲੈ ਲੈ ਸਾਲੇ ਅਮਲੀ, ਉਹ ਅਮਲੀ।
ਕੁੱਟਦੇ ਉੱਠ ਕੇ।
ਅਜੇ ਕਰਨ ਨਹੀਂ ਚਾਹ ਚੂਹ ਨੂੰ ਕਰਦਾ ਇੰਨਾ।
ਕਰਨ ਬਸ ਇੱਕ ਕਰਦਾ ਹੈ। ਲੇਜ, ਕੁਰਕੁਰੇ, ਮੈਗੀ,
ਚੱਲ ਉਹ ਕਰਨ ਨਾ ਉਹਦੇ ਹੱਥਾਂ ਪਰ ਨਾ ਮਾਰ ਦੇਖ।
ਮੈਕਰੋਨੀ, ਕੁਲਚੇ।
ਹੈ ਮਾਸੀ।
ਹੁਣ ਤਾਂ ਮੈਨੂੰ ਕਰਨ ਨੂੰ ਲੱਗਦਾ ਫਰਕ।
ਚੱਲ ਠੀਕ ਆ ਮਾਸੀ, ਤੈਨੂੰ ਕਿਹਾ
ਹਨਾ, ਬਦਲ ਪਿਆ ਵਾ।
ਹਾਂ, ਚੱਲ ਰਹੇ ਪੇਪਰ ਤਾਂ।
ਪੇਪਰ ਕਰਤੇ ਨੇ ਹੋ ਰਿਹਾ?
ਕੱਲ ਪੇਪਰ ਲਾ ਦੂਜਾ।
ਲਾਸਟ।
ਪੰਜਵੀਂ ਦਾ ਕੱਲ੍ਹ ਨੂੰ, ਕੱਲ੍ਹ ਨੂੰ ਦੂਜਾ
13 ਤਰੀਕ ਨੂੰ ਸ਼ਾਮ ਯਾਰ ਉਹਨੇ ਬਲਜਿੰਦਰ ਕੋਲ ਆ।
ਅੱਛਾ, ਬਲਜਿੰਦਰ ਕੋਲ ਜਾਣਾ ਹੈ।
13 ਨੂੰ ਪੇਪਰ ਖਤਮ ਹੈ ਬਸ।
ਅੱਛਾ।
ਉੱਥੇ ਜਾ ਕੇ ਉਹ ਫ੍ਰੀ ਫਾਇਰ ਜੀ ਬਸ ਖੇਲਣੀਆਂ ਨੇ।
ਫ੍ਰੀ ਫਾਇਰ ਨਹੀਂ।
ਉਹ ਫ੍ਰੀ ਫਾਇਰ ਕਾਹਦੇ ਪਿੱਛੇ? ਹੋਲੀ ਆ, ਹੋਲੀ।
ਅੱਛਾ।
ਅੱਛਾ।
ਉਹਦੇ ਕਰਕੇ ਇਹਨੇ ਉੱਥੇ ਮਨਾਉਣੀ 14 ਤਰੀਕ ਦੀ ਆ।
ਹੋਲੀ ਕਾਹਦਾ ਹੈ? ਕਿੰਨੀ?
14 ਦੀ।
13 ਕੇ ਪੇਪਰ ਖਤਮ, ਸ਼ਾਮ ਕੋ ਬਲਜਿੰਦਰ ਬੂਆ ਕੋਲ।
ਦੇਖਾਂਗੇ ਅਸੀਂ ਵੀ ਰਾਤ ਰਹਿ ਕੇ ਆਉਂਗੇ ਜਾ।
ਕਿੱਥੇ?
13 ਨੂੰ ਨਾਲੇ ਚੱਲੇ ਉੱਥੇ।
ਆਉਣਾ ਤਾਂ ਉਹਨਾਂ ਨੇ ਵੀ ਮੱਥਾ ਟੇਕਣ ਅੱਜ।
ਹਾਂ।
ਕਹਿੰਦੇ ਟਾਈਮ ਨਹੀਂ ਲੱਗਿਆ ਕਿ ਸਾਡਾ, ਅਗਲੇ ਐਤਵਾਰ ਨੂੰ ਆਉਂਗੇ ਸ਼ਾਇਦ ਉਹਨਾਂ ਦਾ ਉਹ।
ਡੰਗਰਾਂ ਮੰਗਣ ਪੀਊਂਗੀ ਡੁੱਲੂਗੀ ਉਹ।
ਚਲ ਕੋਈ ਨੀ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ।
ਕਮਲ ਜੱਦੀ ਆਈ ਹੋਈ ਹੈ ਕਿ ਆਲੀ?
ਜਾਂ ਹੁਕਮ।
ਨਾ, ਆਲੀ ਸ਼ਨੀਵਾਰ ਨੂੰ ਆਈ ਸੀ ਪਿਛਲੇ ਨੂੰ।
ਠੀਕ।
ਫਿਰ ਉਹ ਘੁੰਮਣ ਚਲੇ ਗਏ ਤੇ ਜੈਪੁਰ ਹੁਣ।
ਜੈਪੁਰ?
ਨਹੀਂ ਨਹੀਂ।
ਅੱਛਾ ਜੀ।
ਸ਼ਨੀਵਾਰ ਨੂੰ, ਪਿਛਲੇ ਸ਼ਨੀਵਾਰ ਨੂੰ ਆਏ ਤੇ ਉਹ।
ਹੂੰ।
ਫਿਰ ਉਹ ਘੁੰਮਣ ਗਈ ਵੀ ਜੈਪੁਰ ਗਈ ਵੀ।
ਨਿਆਣੇ ਵਿੱਕੀ ਦੇ ਨਿਆਣੇ ਵਿੱਕੀ ਪਰੇ ਗਏ ਆ।
ਹਾਂ।
ਐਕਣੀ ਆ ਫਿਰ ਕਿ ਡੈਡੀ ਪਰ ਜਾਣਾ ਸੀ ਚਾਹ ਚਾਹ।
ਪੀਣਾ ਹੀ ਨਹੀਂ ਆਉਂਦਾ ਐ।
ਡੈਡੀ ਦਾ ਪੁੱਤ ਤੁਹਾਡਾ ਚਾਹ ਪੀਂਦੇ ਹੀ ਨਹੀਂ। ਤੁਹਾਡਾ ਡੈਡੀ ਤਾਂ ਤੁਹਾਡਾ ਚਾਹ ਪੀਂਦੇ ਨਹੀਂ ਪਤਾ।
ਦੁੱਧ ਕੁਛ ਵੀ ਮੈਸ ਮੰਗਣਾ ਪੀਂਦਾ ਹੈ।
ਲੈ ਕਿੱਕਣਾ ਵੀ ਲੈ।
ਆਦਤ ਆ ਆਪਣੀ ਆਪਣੀ, ਸੂਟਾ ਮਾਰ ਕੇ ਪੀਓ ਐਨ ਪਤਾ ਲੱਗੇ ਕਿਸੇ ਨੂੰ ਪੀਂਦੇ।
ਸਵੇਰ ਨੂੰ ਨਾ ਹੁਣ ਜਿਵੇਂ ਬਾਬਾ ਜੀ ਨੂੰ ਇਸ਼ਨਾਨ ਕਰਾ ਕੇ ਭੋਗ ਲਗਾਉਂਦੇ ਆ ਨਾ ਚਾਹ ਦਾ, ਇਹਨਾਂ ਦਾ ਫਰਕ ਇਹ ਕਰਦੇ ਨਾ, ਤੇ ਉਹਦੇ ਵਿੱਚ ਇਹ ਮਿੱਠਾ ਜਾਣੀ ਘੱਟ ਪਾਉਂਦੇ ਆ। ਆਹੋ, ਉਹਨੂੰ ਪਤਾ ਕਰਕੇ
ਦੀ ਡੈਡੀ ਨੂੰ ਕੁੱਟਿਆ, ਮੈਨੂੰ ਕੁੱਟ ਕੇ ਦਿਖਾ।
ਮੈਂ ਉਹੀ ਗੱਲ ਕਰਦੀ ਆ।
ਜੇ ਬੰਦਾ ਸੁੱਤਾ ਵੀ ਪਿਆ ਹੋਊਗਾ ਨਾ।
ਹਾਂ, ਆਏ ਮੈਂ ਸੁੱਟੇ ਜੇ ਮਾਰ ਮਾਰ ਪੀਂਦਾ।
ਉਵੇਂ ਰੀਤ ਕਰਦੀ ਆ, ਉਵੇਂ ਰੀਤ ਕਰਦੇ ਸੂਟਾਂ।
ਇਹ ਬਾਜੇ ਨੂੰ ਹੁੰਦੀ ਅੱਧ ਆ, ਮੇਰਾ ਜੇਠ ਹੈ ਪਰ ਉਹ ਵੀ ਐ ਸੁੱਟੇ ਜਿਹੇ ਮਾਰ ਕੇ ਪੀਂਦਾ, ਵਿੱਕੀ ਬੜਾ ਸੁੱਟੇ ਜਿਹੇ
ਮੇਰੇ ਡੈਡੀ ਨੂੰ ਕਾਹਦੇ ਕੁੱਟਦੀ?
ਉਹ ਜਦ ਸਾਹ ਖਿੱਚਦੇ ਅੰਦਰ ਨੂੰ ਚਾਹ ਤਾਂ ਲਿਜਾਣੀ, ਉਹ ਫੁਰਰ ਜੀ
ਮਾਰ ਕੇ ਪੀਂਦਾ।
ਅਸੀਂ ਕਿਹਾ ਕਿਤੇ ਭਾਈ
ਹੋ ਜਾਂਦੀ।
ਅਰੇ ਅਸੀਂ ਪੀਂਦੇ, ਤੁਹਾਡਾ ਵੀ
ਅਸੀਂ ਨਹੀਂ ਪੀਂਦੇ।
ਤੁਸੀਂ ਤਾਂ ਬਾਈ ਦੇਖ, ਇਹਨਾਂ ਦੇ ਤਾਂ ਹੋ ਗਏ ਕੋਰਸ,
ਗਲਾਸ।
ਹਾਂ।
ਸਵੇਰੇ 6 ਵਜੇ ਤੋਂ ਲੈ ਕੇ 7:30 ਵਜੇ ਤੱਕ ਨੂੰ ਚਾਰ ਚਾਰ ਗਲਾਸ ਤਾਂ ਚਾਹ ਦਾ ਪੀ ਜਾਂਦੀਆਂ ਇਹ।
ਲੈ ਉਹ ਕੋਈ ਗੱਲਾਂ ਚੋਂ ਗੱਲ ਆ?
ਫਿਰ ਠੀਕ ਹੈ, ਤੁਹਾਡਾ ਤਾਂ ਕੋਰਸ ਹੋਇਆ ਪਿਆ, ਮੇਰਾ ਕੋਰਸ ਹੋਇਆ ਹੀ ਨਹੀਂ।
ਤੇਰਾ ਹੁਣ ਤੱਕ ਕੋਰਸ ਹੀ ਨਹੀਂ ਹੋਇਆ। ਚੱਲ ਦੇਖ ਲੈ।
7 ਵਜੇ ਪੀ ਲਈ ਇੰਨੀ ਕੁ ਚਾਹ, ਫੇਰ ਗੱਲ ਚਾਹ ਨਹੀਂ ਬੁਲਾ ਲਈ।
ਹਾਂ।
ਹਾਂ,
ਮੇਰੇ ਦੁਖਦੀ ਰੱਖਦੇ ਹੱਥ ਧੱਕਦੇ ਆ ਤੁਸੀਂ ਤਾਂ।
ਚਾਹ ਜ਼ਿਆਦਾ ਪੀਂਦੀ ਹੈ ਤਾਂ ਹੀ ਕਹਿ ਰਹੀ ਹੈ।
ਅੱਜ ਦੀ ਵੀਡੀਓ 'ਚ ਚਾਹ ਦੀ ਚਰਚਾ ਚੱਲਦਾ, ਘਰ ਵੀ ਚਾਹ ਚਾਹ ਹੋਏਗੀ ਹੁਣ, ਹੁਣ ਫੇਰ ਚਾਹ ਚਾਹ ਹੋ ਰਹੀ ਹੈ।
ਇਹ ਭੈਣੇ ਗੱਲ ਇਹ ਹੈ, ਮੇਰੀ ਜਠਾਣੀ ਬਣਾਉਂਦੀ ਹੈ ਚਾਹ ਦਾ ਅੱਧਾ ਡੱਬੂ ਤੋਂ ਉੱਪਰ, ਮੈਨੂੰ ਉਹਦੇ ਵਿੱਚੋਂ ਇੰਨੀ ਕੁ ਚਾਹ ਦੇ ਕੇ ਸਾਰਾ ਆਪੇ ਠੂਠਾ ਖਾਲੀ ਕਰ ਦਿੰਦੀ ਆ।
ਹੂੰ। ਆ ਪੀਂਦੀ ਹੈ।
ਉਹ ਵਧੀਆ, ਜਦ ਤੱਕ ਪਚਦੀ ਪੀ ਜਾਓ, ਜਿੱਦਣ ਤੇਜ਼ਾਬ ਬਣਨ ਲੱਗ ਗਿਆ ਤੁਹਾਡੇ।
ਨਹੀਂ, ਤੇਜ਼ਾਬ ਤਾਂ ਬਣਦਾ ਏ। ਮੈਂ ਵੀ ਬਹੁਤ ਪੀਂਦੀ, ਮੇਰਾ ਵੀ ਤੇਜ਼ਾਬ ਬਹੁਤ ਬਣਦਾ, ਮੈਂ ਵੀ ਪੀਂਦੀ ਹੈ। ਬਾਪੂ ਸਾਡਾ ਬਹੁਤ ਪੀਂਦਾ ਹੈ, ਰੋਟੀ ਘੱਟ ਖਾਂਦਾ, ਚਾਹ ਜ਼ਿਆਦਾ ਪੀਂਦਾ। ਇਹਨੂੰ ਐਂ ਕਿ ਤੂੰ ਚਾਹ ਘੱਟ ਪੀਏਗਾ, ਰੋਟੀ ਤੈਨੂੰ ਕੰਮ ਦੀ ਤਾਂ ਹੈਗੀ ਹੈ।
ਹਾਂ।
ਹਾਂ, ਚਾਹ ਖਰਾਬ ਕਰ।
ਚਾਹ ਖਰਾਬ ਤਾਂ ਕਰਦੀ ਹੈ, ਪਰ ਚਾਹ ਬਗੈਰ ਪੀਂਦਾ ਹੀ ਚੱਲਦਾ ਹੈਗਾ।
ਆਪਾਂ ਨੂੰ ਪਤਾ ਹੈ ਨਾਲੇ ਵੀ ਆਪਾਂ ਨੂੰ ਚੀਜ਼ ਖਰਾਬ ਕਰਦੀ ਹੈ, ਪਰ ਕਿੱਥੇ ਰੁਕ ਹੁੰਦਾ।
ਜਿਹੜੇ ਦਾਰੂ ਵਾਲੇ ਬੰਦੇ ਨੂੰ ਐਂ ਹੁੰਦਾ ਵੀ ਦਾਰੂ ਖਰਾਬ ਕਰਦੀ ਹੈ, ਪਰ ਛੱਡਦਾ ਨਹੀਂ।
ਉਹਨੂੰ ਪਤਾ ਸਾਰਾ ਕੁਝ ਵੀ ਮੇਰਾ ਖਤਮ ਕਰ ਦੇਣਾ ਅੰਦਰ ਉਹਨੇ।
ਚਾਹ ਹੀ ਨਸ਼ੇ ਨੂੰ ਚਾਹ ਖਰਾਬ ਕਰਦੀ ਹੈ।
ਹੂੰ।
ਹਾਂ।
ਆਹੀ ਗੱਲ ਬਾਈ ਤੇ ਲੱਗ ਹੁੰਦੀ ਆ। ਬਾਈ ਮਿੱਠਾ ਕਾਹਦੇ ਨਹੀਂ ਛੱਡਦਾ?
ਹੂੰ।
ਮਿੱਠੇ ਦਾ ਹੁਣ ਮੈਂ ਕਿਆ ਕਰਾਂ?
ਸ਼ੂਗਰ ਹੈ।
ਉਹ ਤਾਂ ਹੀ ਨਹੀਂ ਛੱਡਦਾ, ਉਹਦਾ ਵੀ ਜੀ ਕਰਦਾ।
ਹੂੰ।
ਓਹੋ, ਪਤਾ ਕਿਆ ਬਿਮਾਰੀਆਂ ਨੇ ਨੂੰ ਕਈ ਵਾਰ ਪਤਾ ਕਿ ਦੀਦੀ ਬਿਮਾਰੀ ਇੱਕਣਾ ਹੁੰਦੀ ਆ, ਜੇ ਹੁਣ ਆਪਣਾ ਬੀਪੀ ਵਧਿਆ ਘਟਿਆ ਵਾ ਹੁੰਦਾ, ਆਪਾਂ ਨੂੰ ਨੂਣ ਨੂੰ ਜ਼ਿਆਦਾ ਦਿਲ ਕਰਦਾ, ਉਹ ਚੀਜ਼ ਨੂੰ ਜ਼ਿਆਦਾ ਦਿਲ ਕਰਦਾ, ਮਿੱਠਾ ਖਾਣ ਨੂੰ ਦਿਲ ਕਰਦਾ।
ਹਾਂ, ਜਦ ਮਿੱਠਾ ਸ਼ੂਗਰ ਵਧਿਆ ਤਾਂ ਮਿੱਠਾ ਖਾਣਾ ਜੀ ਕਰਦਾ ਹੁੰਦਾ ਏ।
ਹੂੰ।
ਹੁਣ ਮਿੱਠਾ,
ਉਹ ਹੁੰਦਾ ਹੀ ਕੁਦਰਤੀ ਗੱਲ ਆ, ਜਿਹੜੀ ਚੀਜ਼ ਤੇ ਡਾਕਟਰ ਜਵਾਬ ਦੇ ਦੇਵੇ ਨਾ ਆਪਾਂ ਨੂੰ, ਕੋਈ ਵੀ ਡਾਕਟਰ ਕਿਆ ਕੋਈ ਵੀ ਆਪਾਂ ਨੂੰ ਕਹਿ ਦੇਵੇ ਵੀ ਉਹ ਚੀਜ਼ ਖਾਣੀ ਨਹੀਂ ਹੈਗੀ,
ਹਾਂ, ਉਹਨੂੰ ਦਿਲ ਕਰਦਾ। ਹਾਂ।
ਹਾਂ, ਫਿਰ ਉਹ ਕੁਦਰਤੀ ਜੀ ਕਰਨਾ।
ਉਹ ਕੁਦਰਤੀ ਤੌਰ 'ਤੇ ਆਪਣਾ ਮਨ ਸਟਰੋਂਗ ਕਰਨਾ ਪੈਣਾ।
ਹਾਂ,
ਜੇ ਅਸੀਂ ਆਪਣਾ ਦਿਲ ਮਨ ਨੂੰ ਆਪਾਂ ਜਿੱਤ ਲਿਆ ਤਾਂ ਸਭ ਕੁਝ ਜਿੱਤ ਲਿਆ, ਜਿਹਨੇ ਮਨ ਜਿੱਤ ਲਿਆ।
ਉਹ ਤਾਂ ਮਨ ਤਾਂ ਜਿੱਤੇ ਨਹੀਂ ਹੁੰਦਾ।
ਹਾਂ ਹਾਂ, ਮਨ ਜਿੱਤੇ ਜੱਗ ਜੀਤ, ਜਿਹਨੇ ਮਨ ਜਿੱਤ ਲਿਆ ਬਸ।
ਉਹੀ ਤਾਂ ਗੱਲ। ਹਾਂ, ਉਹਨੇ ਜੱਗ ਜਿੱਤ ਲਿਆ।
ਡਾਕਟਰ ਤਾਂ ਚੱਲ ਆਪਣੇ ਆਪ ਨੂੰ ਆਪਾਂ ਨੂੰ ਕਹਿੰਦੇ ਵੀ ਜੇ ਸਰੀਰ ਠੀਕ ਰੱਖਣਾ, ਆਹ ਚੀਜ਼ ਛੱਡ ਦੋ, ਆਹ ਛੱਡ ਦੋ, ਪਰ ਆਪਣੇ ਤੇ ਛੱਡ ਨਹੀਂ ਜਾਂਦੀ ਨਾ।
ਛੱਡ ਨਹੀਂ ਹੁੰਦੀ।
ਹੁਣ ਆਇਆ ਤਾਂ ਡਾਕਟਰ ਨੇ ਮੈਨੂੰ ਕਹਤਾ ਤੇਰੀ ਬੀਪੀ ਦੀ ਗੋਲੀ ਪੱਕੀ ਉਹ ਚੱਲਣੀ ਹੈ ਜੀ ਇਹਦਾ, ਮੈਂ ਉਹ ਖਾਂਦਾ ਨਹੀਂ।
ਫੇਰ
ਮੈਨੂੰ ਡਾਕਟਰ ਨੇ ਕਹਤਾ ਤੇਰੀ ਸ਼ੂਗਰ ਦੀ ਗੋਲੀ ਪੱਕੀ ਚੱਲਣੀ ਆ, ਮੈਂ ਉਹ ਖਾਂਦਾ ਨਹੀਂ।
ਉਹ ਵੀ ਨਹੀਂ ਖਾਂਦਾ, ਉਹ ਵੀ ਨਹੀਂ ਖਾਂਦਾ।
ਮਿੱਠਾ ਨਹੀਂ ਖਾਂਦੇ ਤੁਸੀਂ, ਤੁਹਾਡਾ ਬੀਪੀ ਮੈਂ ਵਧਾਉਂਦੀ ਨਹੀਂ ਹੈਗੀ।
ਬਾਬਾ ਮੈਂ ਆਪਣੇ ਮਨ ਨੂੰ ਸਮਝਾ ਲਿਆ ਨਾ, ਮੈਂ
ਹੂੰ।
ਬੀਪੀ ਤੁਹਾਡਾ ਵੱਧਦਾ ਰਹਿੰਦਾ।
ਅਰਜਨ ਸੱਕ ਸ਼ੁਰੂ ਕਰਤਾ ਪੀਣਾ ਆਪਣਾ ਵੀ ਚੱਲ ਮੇਰਾ ਬੀਪੀ ਦੀ ਜਿਹੜੀ ਪ੍ਰੋਬਲਮ ਸੀ ਮੇਰੀ ਉਹਨੇ ਹੱਲ ਕਰਤੀ, ਖੂਨ ਮੇਰਾ ਪਤਲਾ ਹੋ ਗਿਆ, ਮੇਰਾ ਬਲੱਡ ਪ੍ਰੈਸ਼ਰ ਘਟ ਗਿਆ, ਆਪੇ ਸਹੀ ਰਹਿਣ ਲੱਗ ਗਿਆ।
ਬਾਈ
ਇਹ ਖੂਨ ਗਾੜਾ ਥਾ ਨਾ।
ਹਾਂ,
ਦੋ ਕੁ ਦਿਨ ਤੋਂ ਦੀਦੀ ਐ ਸੱਚੀ ਸੱਚੀ ਗੱਲ ਵੀ ਵਿੱਕੀ ਨੂੰ ਜ਼ਿਆਦਾ ਗੁੱਸਾ ਨੀ ਚੜਦਾ, ਤੇ ਬੀਪੀ ਦੇ ਲੱਛਣ ਹੈ।
ਹਾਂ ਦੀਦੀ, ਚਿੜੀ ਹੋ ਜਾਂਦਾ ਹੈ।
ਗੁੱਸਾ ਦੇਖ ਜਾ ਭੈਣ ਮੇਰੀ, ਨਹੀਂ ਮੇਰੀ ਗੱਲ ਸੁਣ ਭੈਣ, ਹੁਣ ਬੰਦਾ ਘਰ ਕੰਮ ਕਾਰ ਕਰਕੇ 10 10:30 ਵਜੇ ਬਹਿ ਗਿਆ ਆ ਕੇ ਘਰ, ਹੁਣ ਤੁਸੀਂ ਕਿਆ ਕਰਨਾ, ਖੰਨੇ ਨੂੰ ਚੱਲੀਏ, ਬੀਪੀ ਵਧੂਗਾ, ਹੋਰ ਹੁਣ ਉੱਥੇ ਕਿਆ ਵਧੂਗਾ, ਦੱਸ ਬੰਦਾ ਕਿਆ ਕਹੇ।
ਬੀਪੀ ਦਾ ਮੈਨੂੰ ਕਹਿੰਦਾ, ਕਹਿੰਦਾ ਬੀਪੀ ਦਾ ਮੇਰਾ ਵਾਧਾ ਨਹੀਂ ਕਹਿੰਦਾ। ਹੂੰ। ਹੂੰ।
ਨਹੀਂ ਦੀਦੀ, ਹੁਣ ਤਾਂ ਪਹਿਲਾਂ ਇੱਥੇ ਗੱਲ ਚਲਾ ਲਾ। ਪਤਾ ਕਿਆ ਕਰਦਾ ਇਹ? ਜੇ ਮੰਨ ਲਾ ਕੋਈ ਕੰਮ ਹੁੰਦਾ, ਅੱਗੇ ਬਹੁਤ ਸੋਹਣਾ ਪਿਆਰ ਨਾਲ ਅੱਗੇ ਮੈਨੂੰ ਹੱਥ ਲਾ ਕੇ ਕਹਿੰਦਾ ਵੀ ਆਏ ਆ ਭਾਈ ਆਏ ਹਨਾ, ਕੋਈ ਸ਼ਹਿਰ ਨਾ ਕੰਮ।
ਹੂੰ।
ਹੁਣ ਪਤਾ ਕਿਆ ਕਰੂਗਾ?
ਕਿਆ ਵੀ ਮੈਂ ਮੈਂ ਤਾਂ ਸਮਝ ਹੀ ਨਹੀਂ ਕਿਆ ਗੱਲ ਹੋ ਗਈ ਵੀ।
ਬਹੁਤ ਨੋਟ ਕਰਦੀ ਮੈਂ। ਬਹੁਤ ਨੋਟ
ਵੀ ਤੂੰ ਪਹਿਲਾਂ ਪਿਆਰ ਗੱਲ ਕਹਿ ਕਹਿੰਦਾ ਹਾਂ ਠੀਕ ਹੈ, ਹੁਣ ਕਹਿੰਦੀ ਤੂੰ ਆਏ ਕਹਿ ਧੱਕਾ ਮਾਰਦਾ ਕਿਆ ਹੈ?
ਮੈਨੂੰ ਵੀ ਦੋਨੇ ਜਾਣੀਆਂ ਕੁੱਟੀਆਂ ਜਾਂਦੀਆਂ, ਬਦਲੇ ਲੈਂਦੀਆਂ ਮੇਰੇ ਨਾਲ।
ਧੱਕਾ ਮਾਰਦਾ ਕਹਿੰਦੀ ਹੁਣ।
ਨਹੀਂ ਹੈ ਕੀ ਆ ਪ੍ਰੋਬਲਮ?
ਇਹ ਧੱਕਾ ਤਾਂ ਮਾਰਦਾ ਵੀ ਤੀਵੀਂ ਨੂੰ ਕਰੰਟ ਲੱਗਦਾ।
ਖੁਸ਼ ਨਹੀਂ ਰਹਿੰਦਾ ਇਹ ਜ਼ਿਆਦਾ।
ਅੱਛਾ, ਖੁਸ਼ਕ ਹੋਇਆ ਵਾ।
ਉਹ ਖੁਸ਼ ਕੁਛ ਫਿਰ ਜਿਹੜੀ ਧਰਤੀ ਹਿੱਲੀ ਜਾਂਦੀ ਉਹਦੇ ਕਰਕੇ ਵੀ ਥੋੜ੍ਹਾ।
ਧਰਤੀ ਕੰਬਦੀ ਹੈ।
ਨਾ ਇਹ ਤਾਂ ਮੈਂ ਕਰਦੀ ਨਹੀਂ ਨਾ।
ਇੱਕ ਗੱਲ ਦੱਸਾਂ ਦੀਦੀ ਤੈਨੂੰ, ਇਹ ਨਾ ਉੱਪਰ ਉੱਪਰ ਦੇ ਹੱਥ, ਜਿਹੜਾ ਇਹਦਾ ਅੰਦਰਲਾ ਮਨ ਆ ਉਹ ਖੁਸ਼ ਰਹਿਣਾ ਚਾਹੀਦਾ।
ਹਾਂ, ਉਹ ਨਹੀਂ ਰਹਿੰਦਾ ਇਸਕਾ।
ਉਹ ਨਹੀਂ, ਉਹ ਬਾਕੀ ਉਹ ਮੇਰਾ ਇਹ ਦੋਹੇ ਦਰਾਣੀਆਂ ਜਠਾਣੀਆਂ ਨੇ ਉਹ ਮੇਰੀ ਖੁਸ਼ੀ ਖੋਹ ਲਈ।
ਉਹ ਰਹਿਣਾ ਚਾਹੀਦਾ।
ਤੂੰ ਨਾ ਤੂੰ ਨਹੀਂ, ਮੇਰੀ ਗੱਲ ਸੁਣ, ਤੂੰ ਇਸ ਟਾਈਮ ਬੈਠਾ ਨਾ ਉਰੇ ਹੈ।
ਰਲ ਕੇ। ਹਾਂ।
ਤੇ ਦਿਮਾਗ ਹੋਰ ਪਾਸੇ।
ਹਾਂ।
ਐ ਨਹੀਂ ਦਿਮਾਗ ਇਹਦਾ ਉਰੇ।
ਹੈ ਨੀ।
ਹਾਂ, ਦਿਮਾਗ ਨਹੀਂ ਹੈਗਾ।
ਬੰਦੇ ਕਾ ਮੈਂ
ਚਿੱਤ ਮੇਰਾ ਘਰ ਵਾਲੀ ਮੈਂ ਕਿੱਥੇ ਆਣ ਬਿਠਾ ਲਈ ਆ।
ਆਹੀ ਗੱਲ ਮੈਂ ਇਹਨਾਂ ਨੂੰ ਕਹਿ
ਮੈਂ ਪਤਾ ਕਿਉਂ ਹੈ? ਕਿਉਂਕਿ ਮੈਂ ਇਸ ਸਿਚੁਏਸ਼ਨ ਨਾਲ ਗੁਜ਼ਰ ਚੁੱਕੀ ਹਾਂ। ਮੈਨੂੰ ਵੀ ਡਿਪਰੈਸ਼ਨ ਰਹਿ ਚੁੱਕਿਆ ਕਿ ਮੈਂ ਬੈਠੀ ਜਿਸ ਤਰ੍ਹਾਂ ਚਾਰ ਬੰਦੇ ਵਿੱਚ ਹੱਸਦੀ ਵੀ ਹੁੰਦੀ
ਥੋੜਾ ਦਿਮਾਗ ਹੋਰ ਪਾਸੇ ਪਿਆ।
ਫਿਰ ਐਂ ਕਰੋ, ਅਸੀਂ ਚਲੇ ਜਾਂਦੇ ਮਾੜੇ ਬਾਹਰ ਨੂੰ, ਕੁੰਡਾ ਲਾ ਕੇ ਪੁੱਛੇ ਲਓ।
ਨਹੀਂ, ਗੱਲ ਉਹ ਵੀ ਨਹੀਂ, ਕੁੰਡਾ ਲਾ ਕੇ ਪੁੱਛਣ ਦੀ ਨਹੀਂ ਗੱਲ। ਮੈਂ ਅੱਜ ਇੱਕ ਨਾ ਉਹਦੇ ਪਰ ਦੇਖਿਆ ਜੋਕ ਜਿਹਾ ਬਣਾਇਆ ਵਾ, ਇੱਕ ਮੁੰਡਾ ਕਹਿੰਦਾ ਵੀ ਆਪਣੀ ਮਾਤਾ ਨੂੰ ਕਹਿੰਦਾ ਬੈਠਾ ਬੈਠਾ ਘਰ ਦੇ ਵਿੱਚ, ਉਹ 15 ਕੁ ਦਿਨ ਕਿਤੇ ਘੁੰਮ ਫਿਰ ਕੇ ਆਇਆ ਤਾਂ ਕਹਿੰਦਾ ਬੀਬੀ ਵੀ ਮੈਂ ਡਿਪਰੈਸ਼ਨ 'ਚ ਚੱਲਿਆ। ਕਹਿੰਦੀ ਜੁੱਤੀਆਂ ਮਾਰੂੰਗੀ ਜੇ ਡਿਪਰੈਸ਼ਨ 'ਚ ਗਿਆ। ਕਹਿੰਦੀ ਹੁਣ ਤਾਂ ਤੂੰ 15 ਦਿਨ ਪਹਿਲਾਂ ਤੂੰ ਜੰਮੂ ਕਸ਼ਮੀਰ ਜਾ ਕੇ ਆਇਆ, ਉਹਦੇ ਪਹਿਲਾਂ ਉੱਥੇ ਜਾ ਕੇ ਆਇਆ, ਹੁਣ ਤੂੰ ਫੇਰ ਚੱਲਿਆ ਡਿਪਰੈਸ਼ਨ 'ਚ ਨਾ, ਖਬਰਦਾਰ ਕਹਿੰਦੀ ਜੇ ਤੂੰ ਗਿਆ ਕਿਧਰ ਨੂੰ।
ਦੀਦੀ ਚੱਕ ਲੈ ਡੰਡਾ ਫਿਰ।
ਇਹ ਕੁਦਰਤੀ ਉਹ ਗੱਲ ਹੁੰਦੀ ਹੈ, ਡਿਪਰੈਸ਼ਨ ਆਈ ਨਹੀਂ ਆਪਣੀ ਮਰਜ਼ੀ ਨਾਲ ਬੰਦਾ।
ਇਹ ਜ਼ਰੂਰ ਨਹੀਂ ਤੇ ਆਪਾਂ ਨਿਕਲ ਸਕਦੇ ਛੇਤੀ ਛੇਤੀ, ਕੋਈ ਕੱਢਣੇ ਵਾਲਾ ਆਪਣੇ ਕੋਲ ਹਾਸੀ ਮਜ਼ਾਕ ਵਾਲਾ ਬੰਦਾ ਜੋ ਆਪਾਂ ਨੂੰ
ਭੈਣੇ।
ਨਹੀਂ ਵੀ ਹਾਸੀ ਮਜ਼ਾਕ ਨਾਲ ਵੀ ਨਹੀਂ ਹੁੰਦਾ ਭਾਬੀ, ਵੀ ਜਿਵੇਂ ਲਾ ਲੈ ਬੰਦੇ ਕੇ ਮਨ ਦਾ ਹੀ ਹੁੰਦਾ, ਜੇ ਬੰਦਾ ਆਪਣੇ ਮਨ ਨੂੰ
ਹਾਂ ਹੈਂਡਲ ਕਰ ਸਕੇ ਆਪਾਂ ਨੂੰ।
ਜਿਹੜੀ ਬੰਦੇ ਦੇ ਮਨ ਵਿੱਚ ਨਾ ਪੁੱਠੀਆਂ ਨੈਗੇਟਿਵ ਆ ਦਿਮਾਗ ਮਾ ਭਰੀ ਹੋਈ, ਜਿਹੜੀ ਨਹੀਂ ਵੀ ਹੋਣੀ ਚੀਜ਼ ਉਹ ਵੀ ਸੋਚੀ ਜਾਣੀ ਬੰਦੇ ਨੇ ਵੀ ਆਹ ਕੁਛ ਹੋਣਾ ਹੈ, ਆਹ ਕੁਛ ਹੋਣਾ ਹੈ।
ਤਾਂ ਮੈਂ ਕਹਿ ਰਹੀ ਹਾਂ ਦੀਦੀ, ਦੇਖ ਮੈਂ ਵੀ ਗਈ ਹਾਂ ਡਿਪਰੈਸ਼ਨ 'ਚ। ਜੇ ਹੁਣ ਆਪਾਂ ਬੰਦੇ ਨੂੰ ਉਹ ਦੁੱਖ ਦੱਸੂਗੇ, ਡਿਪਰੈਸ਼ਨ 'ਚ ਕਿਵੇਂ ਨਿਕਲੂਗੇ?
Main
ਜੇ ਹੁਣ ਇਹ ਆਪਣੇ ਅੰਦਰ ਗੱਲ ਰੱਖੀ ਜਾਣਗੇ, ਉਹ ਅੱਜ ਹੈਗਾ ਗਲੀ, ਫਿਰ ਕੱਲ ਨੂੰ ਬੜਾ ਫੋੜਾ, ਉਹ ਤੋਂ ਵੀ ਬੜਾ ਫੋੜਾ ਬਣ ਜਾਣਾ।
ਹਾਏ।
ਬਣਦਾ ਨਾ ਇਹ।
ਹਾਏ।
ਸੁਰਾਖ ਬਣ ਜਾਣਾ ਬੜਾ ਸਾਰਾ।
ਹਾਏ।
ਦੇਖ, ਸਾਡੀ ਗੱਲ ਹੈਗੀ ਆ ਹੋਰ, ਅਸੀਂ ਹੈਗੇ ਆ ਥੋੜਾ ਜਿਹਾ ਕभी ਸੰਦੀਪ ਨੂੰ ਲਾ ਲਓ ਚਾਹੇ ਕਿਸੇ ਨੂੰ ਲਾ ਲਓ, ਨਾ ਸਮਝਾ ਨਾ ਆਪਣੇ ਵੀਰ ਜੀ ਨਾਲ ਤਾਂ ਗੱਲ ਕਰ ਸਕਦੇ।
ਮੈਨੂੰ ਜੇ ਕੋਈ ਦੁੱਖ ਹੋਊਗਾ ਮੈਂ ਤਾਂ ਗੱਲ ਕਰੂੰਗਾ ਯਾਰ, ਹੱਦ ਹੋਊਗੀ, ਬਿਨਾਂ ਮਤਲਬ ਤੇ ਮੈਂ ਗੱਲਾਂ ਬਣਾਈ ਜਾਵਾਂ।
ਮੈਂ ਤਾਂ ਕੱਦਾ ਕੱਟ ਲਾਇਆ ਹੁੰਦਾ ਸਾਲ ਦੋ ਸਾਲ ਪਹਿਲਾਂ।
ਕਾਇ ਹੁੰਦਾ ਨਾ, ਦੇਖ ਤੀਵੀਆਂ ਤਾਂ ਗੱਲ ਕਰ ਲੈਂਦੀਆਂ ਬੈਠ ਕੇ ਰੋ ਵੀ ਲੈਂਦੀਆਂ ਏ। ਬੰਦਾ ਕਈ ਵਾਰ ਆਉਂਦਾ ਨਹੀਂ ਦੱਸਦਾ, ਅੰਦਰ ਰੱਖਦਾ ਆਪਣੀ ਗੱਲ। ਇਹਨੂੰ ਸਿਰਫ ਇੰਨਾ ਪੁੱਛੋ ਵੀ ਤੈਨੂੰ ਕਿਹਦੀ ਪ੍ਰੋਬਲਮ ਹੈ, ਘਰ ਤੇ ਪ੍ਰੋਬਲਮ ਹੈ, ਬਾਹਰ ਕੋਈ ਬਿਜ਼ਨਸ ਕੀ ਪ੍ਰੋਬਲਮ ਹੋ ਰਹੀ ਹੈ, ਖੇਤੀਬਾੜੀ ਕੀ ਪ੍ਰੋਬਲਮ ਹੈ, ਕੋਈ ਤਾਂ।
ਕੋਈ ਨਹੀਂ, ਮੈਂ ਤਾਂ ਬਹੁਤ ਖੁਸ਼ ਹੋ ਕੇ ਕੰਮ ਕਰਦਾ ਭੈਣ।
ਉਹ ਤਾਂ ਕਰਦਾ ਮੈਨੂੰ ਠੀਕ ਹੈ, ਫਿਰ ਤੈਨੂੰ ਟੈਨਸ਼ਨ ਕਾਹਦੀ ਹੈ?
ਟੈਨਸ਼ਨ ਮੈਨੂੰ ਇਹੀ ਵੀ ਧਰਤੀ ਕਾਹਤੇ ਹਿੱਲਦੀ ਹੈ, ਹੋਰ ਮੈਨੂੰ ਟੈਨਸ਼ਨ ਹੀ ਨਹੀਂ ਕੋਈ।
ਨਹੀਂ
ਤੁਹਾਨੂੰ ਪਤਾ
ਉਹ ਵੀ ਹੋਊਗੀ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਤੇਰੇ ਦਿਮਾਗ ਦੇ ਵਿੱਚ ਮੈਨੂੰ ਖੁਦ ਪਤਾ ਵੀ ਕੋਈ ਹੈ ਚੱਕਰ ਤੇਰੇ ਦਿਮਾਗ 'ਚ।
ਮੈਂ ਤਾਂ ਤੈਨੂੰ
ਮੈਂ ਦੱਸੂਗਾ ਕਿਹਨੂੰ, ਮੈਨੂੰ ਇਹ ਦੱਸੋ।
ਮੈਨੂੰ ਤਾਂ ਦੱਸਦਾ ਨਹੀਂ।
ਮੈਂ ਉਹੀ ਤਾਂ ਕਿਹਾ ਵੀ ਆਪਣੇ ਵੀਰ ਜੀ ਨੂੰ ਦੱਸ।
ਮੈਂ ਜੇ ਮੈਨੂੰ ਕੋਈ ਟੈਨਸ਼ਨ ਹੋਊਗੀ ਤਾਂ ਦੱਸੂ। ਕਮਾਲ, ਧੱਕੇ ਨਾਲੇ ਕੋਈ ਟੈਨਸ਼ਨ ਬਣਾ ਦਵਾਂ ਮੈਂ?
ਤੈਨੂੰ ਆਏ ਤਾਂ ਨਹੀਂ ਟੈਨਸ਼ਨ ਹੈਗੀ ਵੀ ਜੈਸਮੀਨ ਦਾ ਵਿਆਹ ਹੋ ਗਿਆ, ਤੇਰਾ ਜੀਣ ਲੱਗਦਾ ਘਰ?
ਨਾ ਨਾ ਨਾ, ਜੈਸਮੀਨ ਤੋਂ ਤਾਂ ਮੈਂ ਬਹੁਤ ਖੁਸ਼ੀ ਮਨਾਈ ਆ।
ਜੈਸਮੀਨ ਦੇਖ ਲੈ।
ਹੋਇਆ ਤਾਂ ਜੈਸਮੀਨ ਦੇ ਵਿਆਹ ਤੋਂ ਹੀ ਬਾਅਦ ਬਿਮਾਰ ਆ।
ਹੋਇਆ
ਸਭ ਤੋਂ ਜ਼ਿਆਦਾ ਜੈਸਮੀਨ ਕੋਲ ਵਿੱਕੀ ਜਾਂਦਾ।
ਉਹ ਨੇੜੇ ਆ, ਮੈਂ ਰੋਜ਼ ਰੋਜ਼ ਮੈਂ ਤਾਂ ਇਹਦਾ ਫੋਨ ਕੱਟ ਦੀ ਬਾਅਦ ਚ ਪਹਿਲਾਂ ਮੈਂ ਇਹਦੇ ਕੋਲ ਪਹੁੰਚ ਜਾਂਦਾ ਜੇ ਕੋਈ ਵੀ।
ਕਈ ਵਾਰ ਨਹੀਂ ਹੈਗੀ ਆਹ ਪਤਾ ਹੁਣ ਚੱਲ ਇਹਦੇ ਮਨ ਨੂੰ ਆਹ ਕਹਿ ਰਿਹਾ ਵੀ ਮੈਨੂੰ ਨਹੀਂ ਆ ਟੈਨਸ਼ਨ ਹੈਗੀ। ਕਈ ਵਾਰ ਹੁੰਦਾ, ਕਈ ਵਾਰ ਨਿਆਣਾ ਕਲੋਜ਼ ਹੁੰਦਾ ਨਾ ਜਿਹੜਾ, ਉਹਦਾ ਹੁੰਦਾ ਹੈ। ਹੁਣ ਜਿਵੇਂ ਲਾ ਲਾ ਜੈਸਮੀਨ ਪਹਿਲਾਂ ਤੀ ਇਹਨੂੰ ਆ ਤਾਂ ਬਾਅਦ ਚ ਹੋਇਆ। ਜੈਸਮੀਨ ਲਾਡਲੀ ਤੀ ਨੂੰ, ਉਹੀ ਜਦ ਆਪਣਾ ਲਾਡਲਾ ਬੱਚਾ ਆਪਣੇ ਤੋਂ ਦੂਰ ਹੋਣਾ ਨਾ ਬੰਦੇ ਨੂੰ ਹੁੰਦੀ ਹੈ ਜਿਹੜੀ ਚੀਜ਼
ਉਹ ਮਨ
ਉਹ ਨਹੀਂ, ਇੰਨਾ ਨਹੀਂ ਭੈਣ ਮੈਨੂੰ ਕੋਈ ਵੀ ਹੈਗਾ ਤੇ ਨੇੜੇ ਕਾਤੇ ਵਿਆਹੀ, ਅਸੀਂ ਐਸੇ ਕੰਮ ਕਰਕੇ ਵਿਆਹੀ ਹੈ। ਜ਼ਿਆਦਾ ਤਾਂ ਦਿਲ ਕਰਿਆ ਇਹ ਸਾਡੇ ਕੋਲ ਆ ਜਾਂਦੀ ਜਾਂ ਸਾਡਾ ਦਿਲ ਕਰਦਾ ਅਸੀਂ ਇਹਦੇ ਕੋਲ ਚਲ ਜਾਂਦੇ ਹਾਂ। ਇੰਨਾ ਉਹ ਨਹੀਂ ਹੈਗਾ ਵੀ ਇੱਕ ਤਾਂ ਪਤਾ ਟੈਨਸ਼ਨ ਕਿੱਥੇ ਹੁੰਦੀ ਜੇ ਧੀ ਪੁੱਤ ਸੁਖੀ ਨਾ ਹੋਵੇ।
ਹਾਂ ਬਸ।
ਠੀਕ ਹੈ, ਖੁਸ਼ ਆ, ਉਹਦਾ ਪਰਿਵਾਰ ਖੁਸ਼ ਆ ਬਹੁਤ, ਹੈਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਹੈਂ, ਇੱਕ ਇਹਦੇ ਕਮੈਂਟ ਜੇ ਵਿੱਚ ਕਰੀ ਜਾਂਦੇ ਜਿਹੜੇ, ਚੱਲ ਇਹਦੇ ਜੈਸਮੀਨ ਨੂੰ ਜ਼ਿਆਦਾ ਹੀ ਪਿਆਰ ਕਰਦੇ ਆ, ਹੈਂ, ਉਹ ਥੋੜ੍ਹਾ ਜਿਹਾ ਮੈਨੂੰ ਟੈਨਸ਼ਨ 'ਚ ਪਾ ਦਿੰਦੇ ਆ, ਪਰ ਉਹਨਾਂ ਨੂੰ ਮੈਂ ਬਲੌਕ ਕਰ ਦਿੰਦਾ। ਮੈਂ ਉਹਨਾਂ ਨੂੰ ਬਲੌਕ, ਮੈਂ ਉਹਨਾਂ ਨੂੰ ਬਲੌਕ ਫਿਰ ਨਹੀਂ, ਜਾਂ ਉਹਨਾਂ ਨੂੰ ਬਲੌਕ ਕੇ ਕਰਤਾ ਫਿਰ ਮੈਨੂੰ ਕਾਹਦੀ ਟੈਨਸ਼ਨ?
ਫਿਰ ਆਏ ਹੁੰਦਾ ਆਪਣੇ ਮਨ ਵਿੱਚ ਚੱਲ ਤਾਂ ਰਹੀ ਗੱਲ ਵੀ ਹਾਏ ਫਲਾਣੇ ਬੰਦੇ ਨੇ ਮੈਨੂੰ ਆ ਮੁੰਡੇ
ਮੇਰੇ ਧੀ ਪੁੱਤ
ਉਹ ਨਾ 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 ਨਾ, ਉਹ ਐਨੀ ਉਹ ਐਡੀ ਮੈਂ ਸੀਰੀਅਸ ਨਹੀਂ ਲੈਂਦਾ। ਜੇ ਮੈਂ ਇੰਨਾ ਸੀਰੀਅਸ ਲੈਣ ਲੱਗ ਜਾਵਾਂ, ਮੈਂ ਤਾਂ ਬਲੌਗਿੰਗ ਅੱਜੇ ਬੰਦ ਕਰ ਦੇਵਾਂ। ਨਾ ਐ ਤਾਂ ਸੰਦੀਪ ਬਾਰੇ ਬਥੇਰਾ ਕੁਛ ਕਹਿੰਦੇ, ਵਿੱਚ ਭਾਬੀ ਜੀ ਨੂੰ ਵੀ ਕੋਈ ਗਲਤ ਕਹਿੰਦਾ।
ਕਹਿੰਦੇ ਮੈਨੂੰ ਵੀ ਬਹੁਤ ਕੁਝ
ਹੈ, ਪਰ ਇਹਨਾਂ ਦੀ ਮੈਨੂੰ ਟੈਨਸ਼ਨ ਨਹੀਂ ਕੋਈ ਵੀ। ਇਹਨਾਂ ਨੂੰ ਜੇ ਕਹਿ ਤਾਂ ਕਹਿ ਤਾਂ, ਕੋਈ ਚੱਕਰ ਨਹੀਂ ਹੈਗਾ।
ਅਸੀਂ ਕਿਸੇ ਦੀ ਸੋਚ ਨਹੀਂ ਬਦਲ ਸਕਦੇ ਹੈਗੇ।
ਨਾ, ਬਦਲਣੀ ਵੀ ਨਹੀਂ।
ਆਪਾਂ ਕਹਿ ਸਕਦੇ ਨਾ, ਆਪਾਂ ਆਪਣੀ ਜਗ੍ਹਾ ਆਪਣੀ ਨਜ਼ਰ ਮਾ ਸਹੀ ਹੈ ਤਾਂ ਸਹੀ ਹੈ ਬਸ।
ਬਸ।
ਮੈਂ ਤਾਂ ਬੇਨਤੀ ਮੈਂ
ਦੰਦੇ ਇੱਕ ਪਾਸੇ ਆ, ਦੁਨੀਆ ਦੋਨੇ।
ਨਹੀਂ, ਸਭ ਤੋਂ ਵੱਡੀ ਗੱਲ ਤਾਂ ਜੈਸਮੀਨ ਖੁਸ਼, ਉਹਦੇ ਨਾਲ ਫੈਮਿਲੀ ਸਹਿਮਤ ਆ, ਗੱਲ ਖਤਮ।
ਉਹ ਨਾ ਆਪਾਂ ਨੇ ਦੇਖੋ ਜਿਸ ਟਾਈਮ ਰਿਸ਼ਤਾ ਕਰਿਆ, ਅਸੀਂ ਕੋਈ ਫਾਲਤੂ ਗੱਲ ਨਹੀਂ ਕਰੀ ਉਹਨਾਂ ਨਾਲ। ਉਹਨਾਂ ਨਾਲ ਇਹੀ ਗੱਲ ਕਰੀ ਜਾ ਕੇ ਵੀ ਕੱਲ੍ਹ ਨੂੰ ਕਮੈਂਟ ਆਉਣੇ ਨੈਗੇਟਿਵ, YouTube channel ਸਾਡੀ ਕੁੜੀ ਚਲਾਉਂਦੀ ਹੈ। ਹੈਂ, ਅਤੇ ਦੂਸਰੀ ਗੱਲ ਤੁਸੀਂ ਕਿਸੇ ਕਮੈਂਟ ਪਿੱਛੇ ਕਰਨੇ ਵੀ ਤੁਹਾਡੇ ਖਾਸ ਬੰਦਿਆਂ ਨੇ ਆ, ਇਹ ਵੀ ਨਹੀਂ ਵੀ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਉਹਨਾਂ ਨੇ ਨਹੀਂ ਕਮੈਂਟ ਕਰਨੇ ਹੈਗੇ, ਉਹਨਾਂ ਨੇ ਨਹੀਂ ਕਰਨੇ ਹੈਗੇ।
ਸਕਦੇ ਹੈਗੇ।
ਸਾਡੇ ਜਿਹੜੇ ਦਰਸ਼ਕ ਆ ਬਹੁਤ ਸੂਝਵਾਨ ਆ, ਸਮਝੇ ਹੋਏ ਆ, ਜਿਹੜੇ ਸਾਡੇ ਵਰਗੀ ਸੋਚ ਵਾਲੇ ਬੰਦੇ ਆ ਉਹੀ ਸਾਨੂੰ ਦੇਖਦੇ ਆ।
ਉਹ ਤਾਂ ਸਾਡੀ
ਪਰ ਜਿਹੜੇ ਸਮਝ ਲਓ ਜੈਸਮੀਨ ਨਾਲ ਉੱਧਰ ਨਵੀਂ ਰਿਸ਼ਤੇਦਾਰੀ ਬਣੀ ਆ, ਉਹਨਾਂ ਦੇ ਰਿਸ਼ਤੇਦਾਰ ਅੱਗੇ, ਹੈਂ, ਕੋਈ ਵੀ ਹੋ ਸਕਦਾ ਰਿਸ਼ਤੇਦਾਰ ਕੋਈ ਉਹਨਾਂ ਦਾ, ਇਹਨਾਂ ਦਾ ਕੋਈ ਹੋ ਵੀ ਸਕਦਾ, ਮਤਲਬ ਯਾਰ ਮਿੱਤਰ ਹਾਂ, ਉਹ ਉਹਨਾਂ ਨੇ ਤਾਂ ਹਮੇਸ਼ਾ ਨੈਗੇਟਿਵ ਹੀ ਗੱਲ ਕਰਨੀ ਹੈ ਕਮੈਂਟਾਂ ਦੇ ਵਿੱਚ।
ਯਾਰ ਮਿੱਤਰ, ਕੋਈ ਵੀ ਹੋ ਸਕਦਾ, ਕਿਸੇ ਦਾ ਨਾਂ
ਚਲੋ ਸਾਨੂੰ ਕੋਈ ਟੈਨਸ਼ਨ ਨਹੀਂ। ਮੇਰੀ ਤਾਂ ਥਿਊਰੀ ਇੱਕ ਹੈ, ਮੈਨੂੰ ਕੋਈ ਬਹੁਤ ਵਿੱਚ ਐ ਵੀ ਕਮੈਂਟ ਕਰ ਦਿੰਦੇ ਆ ਵੀ ਅਸੀਂ ਘੰਟਾ ਪਹਿਲਾਂ ਜੀ ਵੀਡੀਓ 'ਤੇ ਦੇਖਿਆ ਤਾਂ ਤੁਹਾਨੂੰ ਨੈਗੇਟਿਵ ਕਮੈਂਟ ਆ ਪਤਾ, ਘੰਟੇ ਬਾਅਦ ਉਹ ਕਮੈਂਟ ਆਇਆ ਨਹੀਂ ਤਾਂ ਵੀ ਤੁਸੀਂ ਕਾਹ ਵਾਸਤੇ ਦੇਖਣ ਨੂੰ ਕਰਦੇ ਕਮੈਂਟ ਦੇਖਣ ਵੀ ਆਹ ਘੰਟੇ ਬਾਅਦ ਆਏਗਾ ਤਾਂ ਕਿ ਨਹੀਂ, ਤੁਸੀਂ ਛੋਲੇ ਲੈਣੇ ਵਿੱਚ ਤੇ।
ਤਾਂ ਹੈ।
ਨਾ ਗੱਲ ਤਾਂ ਇਹ ਹੈ, ਜਿਹੜੇ ਬੰਦੇ ਨੇ ਕਮੈਂਟ ਲਿਖਤਾ ਵੀ ਘੰਟਾ ਪਹਿਲਾਂ ਮੈਂ ਕਮੈਂਟ ਦੇਖਿਆ ਤਾਂ ਤੁਹਾਡਾ ਨੈਗੇਟਿਵ ਹੈਗਾ, ਤਾਂ ਘੰਟੇ ਬਾਅਦ ਮੈਂ ਦੁਬਾਰਾ ਚੈੱਕ ਕਰਿਆ ਵੀ ਡਿਲੀਟ ਤਾਂ ਉਹ ਵੀ ਤੈਂ ਛੋਲੇ ਲੈਣੇ, ਮੈਂ ਰੱਖਾਂ ਨਾ ਰੱਖਾਂ।
ਵੀ ਕਰਤੇ ਆ।
ਸਾਡੀ ਆਪਣੀ ਮਰਜ਼ੀ, ਸਾਡਾ ਆਪਣਾ ਫੋਨ, ਅਸੀਂ ਜੋ ਮਰਜ਼ੀ ਕਰੀਏ ਆਪਣੇ ਫੋਨ।
ਮੇਰੀ ਤਾਂ ਮੇਨ ਗੱਲ ਇਹ ਆ ਵੀ ਜਿਹਨੂੰ ਨਹੀਂ ਪਸੰਦ ਉਹ ਨਾ ਦੇਖੇ।
ਨਾ ਦੇਖੋ।
ਬਸ।
ਦੇਖਣਾ ਜ਼ਰੂਰੀ ਆ।
ਉਹ ਯਾਰ ਇੰਨੀ ਟੈਨਸ਼ਨ ਨਹੀਂ ਲਈਦੀ, ਆਪਾਂ ਤਾਂ ਬਲੌਕ ਕਰ ਦਈਦਾ ਅਗਲੇ ਨੂੰ।
ਮੈਂ ਤਾਂ ਜਮਾਂ ਤੇ
ਅਗਲਾ ਨਾ ਪੂਰਾ ਕਮੈਂਟ ਚੇਪਦਾ, ਪੂਰਾ ਇੱਕ ਪੈਰਾ ਚੇਪਦਾ, ਉਹਨੂੰ ਸੈਂਡ ਕਰਦਾ।
ਨਹੀਂ।
ਉਹ ਤੋਂ ਬਾਅਦ ਉਹਦੀ ਮਿਹਨਤ ਖੂਹ ਚ ਆ, ਉਹਨੂੰ ਦਿਖੂਗਾ ਇਕੱਲਾ, ਹੋਰ ਕਿਸੇ ਨੂੰ ਦਿਖਣਾ ਨਹੀਂ, ਨਾ ਅਸੀਂ ਦੇਖਣ ਦਿੰਦੇ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਆ ਬਈ, ਸਹੀ ਗੱਲ ਆ, ਬਾਅਦ ਵਿੱਚੋਂ ਬੰਦੇ ਨੂੰ ਪਛਤਾਵਾ ਹੁੰਦਾ ਇਸ ਗੱਲ ਦਾ।
ਨਾ ਇੱਕ ਵੀਰ ਨੇ ਗੱਲ ਇੱਕ ਨਾ ਵੀਡੀਓ ਪਾਤੀ ਸੀ ਬਾਈ ਨੇ, ਫੌਜੀਆਂ ਪ੍ਰਤੀ ਕੋਈ ਗਲਤ ਗੱਲ ਕਹਿ ਹੋ ਗਈ ਸੀ।
ਹਾਂ।
ਹੈਂ, ਉਹ ਕੋਈ ਫੌਜੀ ਵੀਰ ਦੇਖਦਾ ਸੀ, ਚੱਲ ਉਹਨੇ ਬਾਈ ਕਮੈਂਟ ਕਰਿਆ, ਕਹਿੰਦਾ ਵੀ ਮੈਂ ਵੀਡੀਓ ਸੇਵ ਕਰ ਲਈ, ਵੀ ਮੈਂ ਤੁਹਾਡੇ ਤੇ ਕੋਰਟ ਕੇਸ ਕਰੂੰਗਾ, ਜੇ ਕਰੂੰਗਾ, ਫਲਾਣਾ ਕਰੂੰਗਾ, ਢਮਕਾਣਾ ਕਰੂੰਗਾ। ਚੱਲ ਰਾਤ ਨੂੰ 12 ਵਜੇ ਮੇਰੀ ਆਦਤ ਆ ਵੀ ਮੈਂ ਜਿੰਨੇ ਵਜੇ ਵੀ ਮੇਰੀ ਇੱਕ ਵਾਰ ਅੱਖ ਖੁੱਲ੍ਹੀ ਵੀ ਮੈਂ ਕਮੈਂਟ ਜ਼ਰੂਰ ਪੜ੍ਹਦਾ, ਕਿਉਂ ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ ਸਭ ਤੋਂ ਜ਼ਿਆਦਾ ਚੈਨਲ 'ਚ ਹੈ, ਇਹ ਚੈਨਲ ਪਰ ਦੇਖਦੇ ਹੋ ਸਾਨੂੰ। ਜੇ ਵਿੱਚ ਕੋਈ ਗਲਤ ਬੰਦਾ ਕੋਈ ਗਲਤ ਲੈਂਗੁਏਜ ਯੂਜ਼ ਕਰਦਾ ਤਾਂ ਸਾਡਾ ਫਰਜ਼ ਆ ਵੀ ਉਹਨੂੰ ਅਸੀਂ ਖਤਮ ਕਰੀਏ ਵਿੱਚ ਦੇ। ਅਤੇ ਉਸ ਤੋਂ ਬਾਅਦ ਮੈਂ ਰਾਤ ਨੂੰ ਜਦ 12 ਵਜੇ ਪੜ੍ਹਿਆ ਜਾਂ ਉਹ ਕਮੈਂਟ ਦੇਖਿਆ, ਮੈਂ ਵੀਡੀਓ ਜਦੇ ਪ੍ਰਾਈਵੇਟ ਕਰਤੀ ਜੀ, ਪ੍ਰਾਈਵੇਟ ਕਰਤੀ ਵੀ ਚਲੋ ਵੀ ਸਾਡੀ ਗਲਤੀ ਸੀ ਤਾਂ ਪ੍ਰਾਈਵੇਟ ਕੀਤੀ ਮੈਂ ਉਹ, ਵੀ ਹਾਂ ਸਾਤੇ ਕਿਸੇ ਬੰਦੇ ਨੂੰ ਗਲਤ ਬੋਲ ਹੋ ਗਿਆ। ਉਹ ਬੰਦੇ ਦਾ 15 ਦਿਨ ਬਾਅਦ ਫਿਰ ਮੈਸੇਜ ਆਇਆ ਜਾਂ ਉਹ ਵੀਡੀਓ 'ਚ ਆਇਆ, ਉਹ ਕਹਿੰਦਾ ਵੀ ਮੇਰੀ ਘਰ ਵਾਲੀ ਨੇ ਕਿਹਾ ਵੀ ਇਹ ਤਾਂ ਬੰਦੇ ਬਹੁਤ ਵਧੀਆ, ਇਹਨਾਂ 'ਤੇ ਕਿੱਦਾਂ ਗੱਲ ਕਹਿ ਹੋਊਗੀ, ਕਿੱਦਾਂ ਨਹੀਂ ਕਹਿ ਹੋਈ। ਉਹਨੇ ਦੁਬਾਰਾ ਕਮੈਂਟ ਕਰਿਆ, ਕਹਿੰਦਾ ਭਾਜੀ ਵੀ ਸੌਰੀ ਵੀ ਮੈਂ ਤੁਹਾਨੂੰ ਇੰਨਾ ਵੱਧ ਅਨਾਪ ਸ਼ਨਾਪ ਬੋਲਿਆ, ਪਰ ਮੈਂ ਹੁਣ ਤੁਹਾਨੂੰ ਰੈਗੂਲਰ ਦੇਖ ਰਿਹਾ ਵੀ ਤੁਸੀਂ ਤਾਂ ਪਰਸਨ ਬਹੁਤ ਵਧੀਆ ਹੈਂ। ਉਹਦੇ 'ਚ ਦੋ ਕੁ ਵੀਡੀਓ ਪਾਈ ਦੇ, ਸਮਝ ਲਓ ਵੀ ਕੋਈ ਸਮਾਜ ਸੇਵਾ ਵਾਲੀਆਂ ਪੈ ਗਈਆਂ ਜਾਂ ਕੁਛ ਵੀ ਲਾ ਲਓ, ਉਹ ਬੰਦੇ ਦੇ ਨਜ਼ਰੀਆ ਜਿਹੇ ਜਿਹੇ ਅਸੀਂ ਹੈਗੇ ਆ ਉਹੋ ਜਿਹੇ ਹੀ ਆ। ਕਮੈਂਟ ਕਰਨ ਨਾਲ ਅਸੀਂ ਬਦਲਣਾ ਨਹੀਂ ਹੈਂ, ਜੋ ਸਾਡੇ ਲਾਈਫ ਦੇ ਵਿੱਚ ਚੱਲਦਾ ਅੱਜ ਅਸੀਂ
ਐਨੇ ਮਤਲਬ ਕਮੈਂਟ ਪੜ੍ਹ ਕੇ ਹੁਣ ਤੱਕ ਮੰਨ ਲਾ ਸਾਡੀ ਆਦਤ ਜੀ ਬਣ ਗਈ।
ਆਦਤ ਇਹ
ਕੋਈ ਨੀ, ਜੇ ਤਾਂ ਅਸੀਂ ਨਵੇਂ ਨਵੇਂ ਹੁੰਦੇ ਫਿਰ ਤਾਂ ਅਸੀਂ ਅਸਰ ਕਰਦੇ, ਫਿਰ ਅਸੀਂ ਅਸਰ ਕਰਦੇ।
ਕਈ ਗੱਲਾਂ 'ਚ ਅਸਰ ਕਰਨਾ ਵੀ ਪੈਂਦਾ।
ਨਹੀਂ।
ਕਈ ਗੱਲਾਂ 'ਚ ਅਸਰ ਵੀ ਨਹੀਂ ਕਰਨਾ ਪੈਂਦਾ।
ਉਹ ਨਹੀਂ, ਅਸਰ ਨਹੀਂ ਕਰੀਦਾ, ਕੋਈ ਲੋੜ ਨਹੀਂ ਅਸਰ ਨਹੀਂ ਕਰਨਾ ਕਿਸੇ ਦਾ ਵੀ ਕਿਸੇ।
ਕਈ ਸਲਾਹਾਂ ਵੀ ਦੇਣੀਆਂ ਚਾਹੀਦੀਆਂ।
ਉਹ ਤਾਂ ਜਿਹੜੀ ਸਲਾਹ ਦੇਣ ਵਾਲੀ ਤਾਂ ਹਾਂ।
ਇੱਕ ਲੇਖੇ ਦਾ ਖੂਨ ਦਾ ਰਿਸ਼ਤਾ ਮੰਨ ਕੇ ਚੱਲੀਏ ਹਨਾ, ਸਾਨੂੰ ਪਤਾ ਵੀ ਕੌਣ ਕਿਆ ਕਹਿ ਸਕਦਾ, ਕੌਣ ਨਹੀਂ ਕਹਿ ਸਕਦਾ।
ਬਾਕੀਆਂ ਦੀ ਤਾਂ
ਹੁਣ ਸਾਡਾ ਕੁਝ ਦਿਮਾਗ ਐਕਣਾ ਹੋ ਗਿਆ ਨਾ ਵੀ ਜਿਹੜਾ ਸਾਨੂੰ ਮਾੜਾ ਬੋਲਦਾ ਭੁੱਲ ਜਾਓ ਤੇ।
ਉਹ ਕੰਮ ਹੁੰਦਾ ਏ, ਜਿਵੇਂ ਹੁਣ ਸਾਰੀ ਦੁਨੀਆ ਕਹਿ ਦਿੰਦੀ ਇੱਕ ਪਾਸੇ, ਆਪਾਂ ਇੱਕ ਪਾਸੇ।
ਹਾਂ, ਸਾਡਾ ਤਾਂ ਸਿਸਟਮ ਇਹੀ ਹੈ, ਸਾਡਾ ਤਾਂ ਸਿਸਟਮ ਇਹੀ ਹੈ।
ਬਸ। ਜੇ ਕੋਈ ਪਿਆਰ ਕਰਦਾ ਪਿਆਰ ਕਰੋ, ਜਿਹੜਾ ਕੋਈ ਨਫ਼ਰਤ ਕਰਦਾ ਕਰੀ ਜਾਓ।
ਹਾਂ।
ਚਲੋ ਹੁਣ ਫਿਰ ਜਾਣ ਦੀ ਤਿਆਰੀ ਕਰੀਏ।
ਕਿਆ ਹੋ ਗਿਆ ਹੁਣ ਤੁਹਾਨੂੰ?
ਟਾਈਮ ਬਹੁਤ ਹੋ ਗਿਆ।
ਖੇਡਦੇ ਆ।
4 ਵੱਜ ਗਏ।
ਗਏ ਹੋਰ।
ਚੱਲ ਕੋਈ ਨਹੀਂ, ਇਹ ਟਾਈਮ ਤਾਂ ਚੱਲੀ ਹੋ ਜਾਣਾ, ਟਾਈਮ ਦੀ ਟੈਨਸ਼ਨ ਨਹੀਂ ਲਈਦੀ। ਦੇਖ ਆਪਾਂ ਇੱਥੇ ਕਿਹੜੇ ਰੋਜ਼ ਆਉਣਾ, ਤੇਰੇ ਕੋਲ ਆਉਣਾ ਰੋਜ਼।
ਤੁਸੀਂ ਵੀ ਕਦੇ ਕਦੇ ਆਉਂਦੇ ਬਹਾਨਾ ਲੈ ਕੇ, ਨਹੀਂ ਤੇ ਆਇਆ ਨਹੀਂ ਜਾਂਦਾ ਹੈਗਾ।
ਬਿਨਾਂ ਉਹ ਤਾਂ ਵੀ ਨਹੀਂ।
ਜਦ ਤੂੰ ਢਿੱਲਾ ਜਾਂਦਾ ਹੈ।
ਆ ਹੁੰਦਾ ਹੈ।
ਚਲੋ।
ਹਾਂ।
ਇਹ ਸ਼ੁਭ, ਤੇਰੇ ਪੈਸੇ ਗਿਰ ਗਏ ਨੀਚੇ।
ਇਹਨੇ ਤਾਂ ਸਾਰੇ ਖੰਡਾਤੇ, ਇੱਥੇ ਹੀ ਗਿਰੇ ਪਏ ਇੱਕ ਇੱਕ ਰੁਪਈਆ, ਜੇਬ ਜੇਬ ਭਰੀ ਵੀ ਤੀ।
ਉਹ ਪਿਆ। ਮੱਥਾ ਟੇਕਣ ਵਾਸਤੇ ਰੱਖੇ ਹੋਣੇ ਨੇ।
ਹਾਂ, ਨਾ ਕਹਿੰਦੀ ਮੈਂ ਗੁਰਦੁਆਰੇ ਚ ਪਾ ਦੂੰਗੀ, ਪਾਇਆ ਹੀ ਕੁਛ ਕੁਛ ਜੇਬ 'ਚ ਪਈ ਆ, ਕੁਛ ਖੇਲਦੀ ਫਿਰੀ ਜਾਂਦੀ ਆ।
ਕਿਆ ਕਹਿੰਦੀ ਹੈ? ਪਾਣੇ ਨਹੀਂ?
ਇੱਕ ਗੱਲ ਚ ਜਿੱਦਾਂ
ਕਿਆ ਹੋ ਗਿਆ?
ਨੰਗੇ ਵਿੱਚ ਬੂਟ ਨੂੰ ਚੱਪਲ ਨਹੀਂ ਪਾਣੀ।
ਸਾਰੀ ਪੈਂਟ ਲੈ ਦੀ ਮਿੱਟੀ।
ਲਓ ਇੱਧਰ ਸਾਡੀ ਬੀਬੀ ਨੂੰ ਵੀ ਮਿਲ ਲਓ।
ਤੂੰ ਹੀ ਮੰਗਣ।
ਬੀਬੀ ਬੁਲਾ ਦੇ, ਸਤਿ ਸ੍ਰੀ ਅਕਾਲ।
ਦੇ ਬਾਬਾ ਜੀ।
ਬੀਬੀ ਨੇ ਬੁਣਤੀ ਦੇਖੋ ਕਿਆ ਵਧੀਆ ਪਾਈ ਹੈ ਬਈ, ਹੋਰ ਗੱਲਾਂ ਦੀਆਂ ਗੱਲਾਂ। ਓਹੋ, ਆਹ ਤਾਂ ਕੰਮ ਖਰਾਬ ਹੋ ਗਿਆ ਬੀਬੀ।
ਕਿਆ?
ਸਲਾਈ ਨਿਕਲ ਗਈ ਇੱਕ।
ਚੱਲ ਕੋਈ।
ਕੰਮ ਵਧਾਤਾ ਮੈਂ ਤੇਰਾ।
ਪਾ ਲੂੰਗੀ ਆਪੇ, ਇੱਧਰ ਦੇ ਬੁਣਤੀ ਤਾਂ।
ਆਹ ਹਾਂ ਹਾਂ, ਇਹ ਮੈਨੂੰ ਛੋਟੇ ਜਿਹੇ ਬੱਚੇ ਦੀ ਲੱਗਦੀ ਕਿਸੇ ਦੀ ਨਾ।
ਹਾਂ, ਛੋਟੇ ਬੱਚੇ ਕੀ।
ਆਹ ਤਾਂ ਦੇਖ ਬੀਬੀ, ਤੈਨੂੰ ਕੰਮ ਵਧਾਤਾ। ਕਰਨ ਸਲਾਈ ਚੱਕ ਕੇ ਦੇ ਥੱਲੇ ਤੇ ਮੈਂ ਕੋਡਾ ਹੁੰਦਾ, ਮੈਨੂੰ ਚੱਕਰ ਆਉਂਦੇ ਆ। ਨਾ ਨਾ, ਫੜਾਊਗਾ ਇਹ।
ਚੱਕਰ ਆਉਂਦੇ?
ਹਾਂ ਹਾਂ, ਥੋੜੇ ਥੋੜੇ ਤਾਂ ਆਈ ਜਾਂਦੇ ਹੁੰਦੇ ਆ। ਕੋਈ ਨਹੀਂ, ਉੱਧਰ ਬੀਬੀ ਨੂੰ ਫੜਾ ਦੇ ਤੂੰ। ਕਿਹੜੀ ਬੁਣਤੀ ਬੀਬੀ? ਇਹਦਾ ਨਾਂ ਨੂੰ ਹੈਗਾ ਕੁਛ?
ਨਹੀਂ, ਨੌ ਨਹੀਂ ਹੈਗਾ।
ਨਾ ਤੂੰ ਕਹ ਮੇਰੀ ਉਹ ਬੁਣਤੀ ਆ।
ਇਹਦਾ ਨੌ ਲక్ష్ਮੀ ਹੈ।
ਨਾ ਤਾਂ ਬੁਣਤੀਆਂ ਹੁੰਦੇ, ਸੂਟਾਂ ਦਾ ਨਾਂ ਹੁੰਦਾ।
ਹੈ ਹੈਗਾ ਬੁਣਤੀ ਦਾ ਬੁਣਤੀ ਹੈ।
ਇੱਧਰ ਸੁਣੋ ਬੀਬੀ ਦੀ।
ਬੁਣਤੀ ਦਾ ਨਾਮ ਲక్ష్ਮੀ ਹੈ।
ਲక్ష్ਮੀ ਦਾ ਮਤਲਬ ਪਤਾ ਕਾਤੇ ਹੈ? ਵੀ ਲక్ష్ਮੀ ਆਉਂਗੀ ਬੁਣਤੀ ਪਾ ਕੇ। ਪਤਾ ਕੀ ਹੈ, ਸੂਟਾਂ ਦਾ ਹੁੰਦਾ ਨਾ, ਬੁਣਤੀਆਂ ਦਾ ਨਾਮ ਨਹੀਂ ਕੋਈ ਵੀ ਹੁੰਦਾ ਹੈਗਾ।
ਨਾ ਸਰਦੀਆਂ ਤਾਂ ਲੰਘ ਗਿਆ, ਹੁਣ ਬੀਬੀ ਕਿੱਧਰ ਲੱਗ ਗਈ ਬੁਣਤੀ?
ਬਸ ਹੁਣ ਜਾਂਦੇ ਜਾਂਦੇ ਸਿਆਲੇ ਵਿੱਚ ਬੁਣੂਗੀ ਹੁਣ।
ਨਾ ਨਾ, ਉਹ ਊਂ ਵੀ ਚੱਲ ਵਿਹਲੇ, ਹਾਂ, ਇਹ ਸਭ ਤੋਂ ਬੜੀ ਗੱਲ ਆ।
ਪਾਸ। ਵਿਹਲੀ ਨਹੀਂ ਰਹਿ ਸਕਦੀ।
ਨਾ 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 ਨਾ, ਜ਼ਰੂਰੀ ਆ, ਸਿਆਣੇ ਦਾ ਇਹੀ ਆ।
ਹਾਂ, ਹੱਡ ਪੈਰ ਚੱਲਦੇ ਰਹਿੰਦੇ।
ਹਾਂ, ਹੱਡ ਪੈਰ ਚੱਲਦੇ ਰਹਿੰਦੇ ਆ।
ਰਾਤ ਅੱਧੀ ਰਾਤ ਆਈ ਹੈ।
ਅਗਲੇ ਸਿਆਲੇ ਦੇ ਪਾਣੀ ਜੋਗੀ ਹੋ ਜੂਗੀ ਫਿਰ।
ਦਰਦ ਹੋਇਆ ਪਿੰਡੇ 'ਚ, ਕੋਈ ਅੰਤ ਨਹੀਂ ਅੱਧੀ ਰਾਤ ਨੂੰ।
ਹਾਂ, ਚੱਲ ਪੈ ਗਈ ਸਲਾਈ ਪੈ, ਸ਼ੁਕਰ ਆ ਸੌਖੀ ਜੀ, ਮੈਨੂੰ ਤਾਂ ਹੋ ਗਈ ਟੈਨਸ਼ਨ।
ਨਾ ਪੈ।
ਹਾਂ, ਮੈਂ ਵੀ ਬੀਬੀ ਦੀ ਬੁਣਤੀ ਉਹ ਮੈਂ ਗਲਤ ਕਰਾਤੀ।
ਪੈਂਦੀ ਹੋਈ ਰਹਿਣੀ ਹੈ ਤਾਂ।
ਹਾਂ, ਪਹਿਲਾਂ ਬੀਬੀ ਬੁਣਦੀ ਹੁੰਦੀ ਤੇ ਬੀਬੀਆਂ ਬਹੁਤ ਪੁਰਾਣੀਆਂ, ਬਜ਼ੁਰਗ ਜਿਹੜੇ ਹੁੰਦੇ ਤੇ ਨਾ, ਹੁਣ ਤਾਂ ਤੂੰ ਵੀ ਪੁਰਾਣੀ ਬਜ਼ੁਰਗ ਆ ਹੁਣ।
ਮੈਂ ਵੀ ਤਾਂ ਬੁੜੀ ਹੋ ਗਈ ਹੁਣ।
ਆ ਕਿਹਦਾ ਵੀਰਾ ਹੈ?
ਮਰਨੇ।
ਜਦ ਤਾਂ ਮੁੱਲ ਦੀਆਂ ਵੀ ਨਹੀਂ ਤੀ ਹੁੰਦੀਆਂ ਕੋਟੀਆਂ ਸਵੈਟਰ, ਹੁਣ ਤਾਂ ਬਹੁਤ ਆਉਣ ਲੱਗ ਗਏ, ਜਦ ਤਾਂ ਸਾਰੀਆਂ ਬੁਣਤੀ ਵਾਲੀ ਹੁੰਦੀਆਂ ਤੀਆਂ। ਹਾਂ।
ਪੰਜ ਸੱਤ ਪਈਆਂ ਮੇਰੇ ਪਾਸ।
ਅੱਛਾ, ਕਿਹਦਾ ਘਰ?
ਲੈ।
ਉਹ ਮੈਂ ਤਾਂ ਪਾਉਂਦੀ ਹੋਣੀ ਹੈ, ਦੇ ਦਿੰਦੀ ਪਈ ਫੇਰ ਪਾ ਲਈ, ਬੁੜੀ ਹੋ ਗਿਆ ਜਾਂ ਬੁਣਿਆ ਨੀ ਜਾਣਾ।
ਨਾ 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 ਨਾ, ਠੀਕ ਹੈ। ਮੈਂ ਉਧਰ ਬੀਬੀ ਨਾਲ ਗੱਲ ਕਰਦਾ, ਆਪਾਂ ਤੁਸੀਂ ਆਪਣਾ ਬੋਲੀ ਜਾਂਦੀਆਂ। ਸਮਝ ਲੈ।
ਜੇ ਹੁਣ ਕਿਆ ਕਰੀਏ, ਸਾਡੀਆਂ ਗੱਲਾਂ ਜ਼ਰੂਰੀ
ਅਸੀਂ ਤਾਂ ਇਹ ਪੁੱਛ ਰਹੇ ਆ ਵੀ ਮਹਾਂ ਵੀ ਅਸ਼ੁਭ ਕਿਹਨੂੰ ਜ਼ਿਆਦਾ ਪਿਆਰ ਕਰਦੀ ਹੈ? ਕਹਿੰਦੇ
ਸਾਰਿਆਂ ਨੂੰ, ਸਾਰਿਆਂ ਨੂੰ ਕਰਦੀ ਆ। ਜੇ ਇਹਨੂੰ ਮੈਂ ਸਵੇਰੇ ਉੱਠਦੀ ਸਾਰ ਕਿਹਾ ਮੈਂ ਤੂੰ ਕਿਹਦਾ ਪੁੱਤ ਆ, ਇਹਨੇ ਇੱਕ ਵਾਰ ਤਾਂ ਕਹਿਤਾ ਪਾਪਾ ਦਾ। ਫਿਰ ਇਹਨੇ ਭਾਬੀ ਜੀ ਕੀ ਕਹਿੰਦੀ ਸੁੱਖੋ ਮੰਮਾ ਦਾ, ਸੰਦੀਪ ਦਾ, ਕਰਨ ਦਾ, ਪਾਪਾ ਦਾ, ਦਾਦੂ ਦਾ, ਸਾਰਿਆਂ ਦੇ ਨਾਂ ਗਿਣਾਤੇ ਪੱਧਰ ਤੇ।
ਵਿਚਾਰੀ ਵੀ ਇੱਕ ਦਾ ਨਾਮ ਲਵਾਂ, ਕਿਹਦੇ ਕਿਹਦੇ ਨਾਮ ਲਵਾਂ।
ਪੱਧਰ ਤੇ ਸਾਰਿਆਂ ਦੇ ਹੀ ਲੈਤਾ ਨਾਂ ਫਿਰ।
ਸਾਰਿਆਂ ਦਾ ਮਾਣ ਰੱਖ ਲੈਂਦੀ ਆ।
ਹਾਂ।
ਮੈਂ ਕਿਹਾ ਵੀ ਮਹਾਂ ਉਹ ਦੀਦੀ ਕਿਹਦੀ ਹੈ? ਮੇਰੀ। ਆਹ ਵੀਰਾ ਕਿਹਦਾ? ਮੇਰਾ। ਮੈਂ ਕਿਹਾ ਜੈਸਮੀਨ ਦਾ ਵੀਰਾ ਹੈ। ਕਹਿੰਦੀ ਨਾ ਮੇਰਾ ਹੈ।
ਮੇਰੇ ਗੱਲ ਸੁਣ, ਵੀਰ ਜੀ ਨੇ ਉਰੇ ਰਹਿਣਾ ਹੁਣ।
ਰੀਤਾ।
ਉਰੇ ਨਹੀਂ ਲੱਗਣਾ ਕਰਨ।
ਇਹ ਲੈ ਯਾਰ।
ਆ ਦੇਖ, ਆ ਬਟਨ।
ਇਹਨੂੰ ਮੋੜ ਕੇ ਉੱਪਰ ਨੂੰ ਉੱਥੇ ਲੱਗਣਾ। ਇਹ ਚੱਲ ਲੱਗ ਗਿਆ।
ਐ ਸ਼ੁਭ ਇਹ ਸ਼ੁਭ, ਕਰਨ ਨੂੰ ਰੱਖ ਲਵਾਂ ਮੈਂ ਉਰੇ? ਕਾਹਤੇ? ਮੈਂ ਰੱਖ ਲੈਣਾ।
ਮੈਂ ਤਾਂ ਸ਼ੁਭੂਰੀ ਰਹਿਣਾ ਜਾ।
ਪੂਰੀ ਰਹੂੰਗਾ ਤਾਂ ਜੈਸਮੀਨ ਵੀ ਰਹੂਗੀ। ਨਹੀਂ, ਕਾਹਤੇ?
ਦੀਦੀ ਨੇ ਰਹਿਣਾ ਬੂਆ ਕੋਲ।
ਕਾਹਤੇ? ਤੂੰ ਜਾ ਪਹਿਲਾਂ। ਹੋਰ ਕੀ ਤਾਂ ਸਕੂਲ ਜਾਣਾ ਸਵੇਰ ਨੂੰ, ਜਾਣਾ ਸਕੂਲ ਨੂੰ?
ਛੁੱਟੀ ਹੈ ਤਾਂ ਸਕੂਲ ਨੂੰ ਜਾਣਾ।
ਛੁੱਟੀ।
ਸਿਰ ਪਰ ਹੱਥ ਮਾਰਦੀ ਐ ਜਾਂ ਸਕੂਲ ਨੂੰ ਕਹਿ ਦਿੰਦੇ ਇਹਨਾਂ ਨੂੰ, ਜਦੋਂ ਸਿਰ ਪਰ ਹੱਥ ਮਾਰ ਦਿੰਦੀਆਂ ਐ। ਵੀ
ਚਲੇ ਵੀ ਜਾਂਦੀ ਆ, ਬਸ ਇੱਕ ਵਾਰ ਤਿਆਰ ਹੋਣ ਲੱਗੇ ਨਖਰੇ ਕਰਨੀ।
ਮੈਂ ਕੱਲ ਛੱਡਣ ਗਿਆ ਇਹਨੂੰ ਸਕੂਲ, ਨਹੀਂ ਪਰਸੋਂ, ਕੱਲ ਤਾਂ ਛੁੱਟੀ ਉਹਦੀ, ਪਰਸੋਂ ਮਾਂ ਚੱਲ ਕਣਕ ਪਰ ਦਵਾਈ ਕਰਨ ਵਾਸਤੇ ਸਪਰੇਅ ਦੀ ਉਹ ਦਵਾਈ ਲੈ ਕੇ ਆਉਣੀ ਸੀ।
ਕਰਦਾ।
ਮੈਂ ਦੁਕਾਨ ਮੂਹਰੇ ਗੱਡੀ ਖੜਾਤੀ ਲਿਜਾ ਕੇ, ਉਹ ਗਾਹਾਂ ਦੁਕਾਨਦਾਰ ਉਲਝਿਆ ਹੋਇਆ ਤਾਂ ਥੋੜ੍ਹਾ ਜਿਹਾ, ਮੈਂ ਫੋਨ ਪਰ ਪਤਾ ਨਹੀਂ ਕਿਆ ਲੱਗ ਗਿਆ ਕਰਨ। ਮੈਨੂੰ ਕਹਿੰਦੀ ਮੇਰੇ ਸਕੂਲ ਦੀ ਗੱਡੀ ਲੰਘ ਗਈ, ਕਹਿੰਦੀ ਮੈਂ ਤਾਂ ਲੇਟ ਹੋ ਜਾਣਾ, ਕਹਿੰਦੀ ਤੂੰ ਜਦ ਜਾਂਦਾ ਕਹਿੰਦੀ ਮੈਂ ਪੁੱਤ ਦਵਾਈ ਤਾਂ ਲੈ ਲਵਾਂ, ਕਹਿੰਦੀ ਦਵਾਈ ਬਾਅਦ ਚ ਲੈ ਲਈ, ਪਹਿਲਾਂ ਮੈਨੂੰ ਸਕੂਲ 'ਚ ਛੱਡ। ਮੈਂ ਕਿਹਾ ਚੱਲ। ਹਾਂ, ਕਿੱਥੇ ਛੱਡਾਂ? ਫੂਲ ਛੱਡ ਦੇ ਹੈਗੇ ਤੈਨੂੰ ਫੂਲ।
ਇਹ ਪੇਪਰ ਪੂਪਰ ਹੋਏ ਹੁਣ ਸ਼ੁਰੂ?
ਨਾ।
ਇਹ ਤਾਂ ਹੁਣ ਤਾਂ ਲਾਈ ਹੈ ਜੇ।
ਇਹ ਤਾਂ ਅਪ੍ਰੈਲ ਦੇ ਵਿੱਚ ਇਹਦੀ ਸੈਕਸ਼ਨ ਸਟਾਰਟ ਹੋਣੀ ਹੈ ਨਰਸਰੀ, ਉਹ ਤੋਂ ਬਾਅਦ।
ਮੈਂ ਕਹਿੰਦੀ ਮਹੀਨਾ ਵੀ ਨਹੀਂ ਹੋਇਆ ਹਲੇ।
ਹਜੇ ਤਾਂ ਪ੍ਰੀ ਨਰਸਰੀ 'ਚ ਆ, ਹਜੇ ਤਾਂ ਪ੍ਰੀ ਨਰਸਰੀ 'ਚ ਵਾ।
ਚੌਥਾ ਲੱਗ ਗਿਆ।
ਹਾਂ।
7 ਫਰਵਰੀ।
ਛੋਟੀ ਦੀ ਕੁੜੀ ਤੇ ਛੋਟ ਬੜੀ ਆ।
ਹਾਂ ਹਾਂ।
ਉਹਦਾ 15 ਦਿਨਾਂ 20, ਹਾਂ, 15 ਜਾਂ 20 ਦਿਨਾਂ ਬਾਅਦ ਹੁੰਦਾ ਉਹਦਾ ਜਨਮ। ਉਹ ਵੀ ਲਾਤੀ ਕਿ ਲਾਉਣੀ ਆ ਜਾਂ?
ਨਾ ਨਾ, ਉਹ ਅਗਲੇ ਸਾਲ ਲਾਉਣ ਨੂੰ ਕਹਿੰਦੇ ਉਹ।
ਚਲੋ ਚੱਲੀਏ ਹੁਣ ਫਿਰ।
ਚਲੋ ਚਲੋ ਚਲੋ, ਮਿਲੋ ਭੈਣ ਨੂੰ।
ਚੱਕ ਪੁੱਤ ਪੈਸੇ, ਪੈਸੇ ਚੱਕੋ ਆਪਣੇ।
ਕਰੋ ਇਕੱਠੇ ਮਾਇਆ।
ਚੱਕੋ ਪੰਜ।
ਚੱਕੋ ਪੈਸੇ।
ਪਾਨ ਚੱਕੋ ਜਿਹੜੀ ਖੰਡਾਈ ਆ ਆਪਣੀ।
ਕਿੱਥੇ ਹੋਰ ਕਿੱਥੇ ਆ?
ਖਤਮ, ਇੱਥੇ ਹੀ ਆ, ਇੱਥੇ ਹੀ ਖੰਡਾ ਤੇ ਇਹਨੇ ਪਤਾ ਨਹੀਂ ਕਿੱਥੇ ਕਿੱਥੇ ਆ, ਕਿਆ ਹੋ ਗਿਆ?
ਕੁਛ ਨਹੀਂ।
ਕੀ ਹੋ ਗਿਆ?
ਕਹਿੰਦੀ ਨਾਲੇ ਗਿਰ ਗਈ। ਮੈਂ ਕਿਹਾ ਕੋਈ ਨਾ, ਕੁਛ ਨਹੀਂ ਹੋਇਆ।
ਭੈਣੇ ਹਟਦਾ ਹੀ ਨਹੀਂ ਫਾਸਟ ਫੂਡ ਖਾਣ ਤੇ, ਹਟਦਾ ਹੀ ਨਹੀਂ।
ਖਾਏ।
ਮਾਸੀ।
ਦੁੱਧ ਨਹੀਂ ਪੀਂਦਾ।
ਨਹੀਂ, ਖਾਂਦੀ ਹੋਣੀ ਹੈ ਨਾ।
ਦਹੀਂ ਨਹੀਂ ਖਾਂਦਾ। ਉਹ ਗੱਲ ਨਹੀਂ।
ਉਹ ਗੱਲ ਨਹੀਂ।
ਪਤਾ ਕੀ ਆਏ, ਜਿਹੜਾ ਖਾਣਾ ਪੀਣਾ ਹੁੰਦਾ ਨਾ, ਹੁਣ ਅੱਜ ਕੱਲ੍ਹ ਸਿਆਲ ਆਏ ਨਾ।
ਇੱਧਰ ਆ ਜਾ ਪੁੱਤ।
ਪੀ ਕੇ ਪਾਣੀ ਪੀਣਾ ਖਰਾਬ ਕਰਦਾ।
ਹਾਂ।
ਖਰਾਬ ਕਰਦਾ ਖਾਏ ਨਾ।
ਹਾਂ।
ਇਹਦਾ ਗਲਾ
ਦੇਖੋ, ਮੈਂ ਦੱਸ ਵੀ ਮਾਸੀ ਵੀ ਖਾਂਦੀ, ਫਿਰ ਕਹਿੰਦੀ ਉਹ ਗੱਲ ਨਹੀਂ।
ਤੇ ਮਾਸੀ ਨੂੰ ਮਾਰੂੰਗੀ ਮਾਸੀ।
ਆ ਤਾਂ ਮਾਸੀ ਨੂੰ ਜਗਾਵੋ, ਕਿਸੇ ਨਿਆਣੇ ਨੂੰ ਮੂੰਹ ਨਹੀਂ ਲਾਉਣਾ, ਖਬਰਦਾਰ ਜੇ ਚੁੱਪ ਨੂੰ ਪਾਣੀ ਕਰੀ ਗਿਆ। ਜਗਾਵਾ ਜਗਾਈ ਨਹੀਂ ਟਿਕਣੀ ਚਾਹੀਦੀ ਨੀ ਮੈਨੂੰ ਪਾਣੀ ਕਰਦੀ।
ਹੁਣ ਤੁਸੀਂ ਉੱਠਦੇ ਨਹੀਂ, ਭੈਣ ਖੜੀ ਆ।
ਚਲੋ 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 ਚਲੋ।
ਇਹਦੇ ਨਾਲ ਉਹ
ਫਰੀਜ਼ਰ ਵੀ ਚੱਕੋ।
ਕਰਨ ਅੰਦਰ ਆ, ਉੱਥੇ ਪੈਸੇ ਰੱਖ ਕੇ ਵੀ ਜਾ ਕੋਈ ਭਾਨ ਜੀ ਪਈ ਆ ਉੱਥੇ ਉਹਦੇ ਕੋਲ।
ਇੱਕ ਉਹ ਪਿਆ ਦੇਖੋ।
ਉਰਲੀ ਸਾਈਡ ਕੰਸ ਦੇ ਬਾਅਦ ਤਾਂ ਕਿੱਥੇ 1 ਰੁਪਏ ਦੀ ਤਾਂ ਹੁਣ ਵੈਲਿਊ ਹੈ ਨਹੀਂ ਵਿਚਾਰੇ ਦੀ, 1 ਰੁਪਏ ਦੀ ਵੈਲਿਊ ਹੈ ਨਹੀਂ, ਤਾਂ ਕਰਕੇ ਰੁਲਦੇ ਆ। 1 ਰੁਪਏ ਨੂੰ ਪੁੱਛਦਾ ਨਹੀਂ ਨਾ।
ਪਰ ਜ਼ਿਆਦਾ ਨਾ ਕਹਿੰਦੇ ਕਿਸੇ ਗੁਰਦੁਆਰਾ ਸਾਹਿਬ ਕਿਤੇ ਚੱਕਣੇ ਪੈਂਦੇ 11, ਫੇਰ 1 ਰੁਪਏ ਮਿਲਦਾ
ਹਾਂ। ਫਿਰ 1 ਰੁਪਏ ਮਿਲਦਾ।
ਫੇਰ ਮਿਲਦਾ ਨਹੀਂ ਹੈਗਾ 21 ਰੁਪਏ 51
ਰੁਪਏ ਹਰ ਕਰਨਾ, ਫਿਰ 1 ਰੁਪਏ ਮਿਲਦਾ ਵੀ ਨਹੀਂ ਹੈਗਾ।
ਮੈਂ ਸਾਈਡ ਪਾ।
ਹਾਂ, ਚੱਲ ਆ ਜਾ ਫਿਰ।
ਚਲੋ ਕੋਈ ਨਾ, ਕੋਈ ਨਾ,
ਚੱਕ ਲੈ।
ਇਹ ਛੱਡ ਦੇ ਤਾਂ ਕਲੇਸ਼ ਕਰਕੇ ਤਾਂ ਲੈ ਕੇ।
ਚਲੋ।
ਹੈ ਕਿਆ?
ਕੰਤੂ ਲੱਭ ਲਈ।
ਤੇਰੇ ਆ ਬਾਈ, ਜਿਹੜੇ ਲੱਭ ਗਏ ਤੇਰੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇਰੇ ਵਰਗੀ ਚਲਾ ਗਿਆ। ਕਿਆ ਕਹਿੰਦੀ?
ਬੜੇ ਨੋਟ ਗਏ ਫਿਰ ਟੋਲ ਨੂੰ ਗਏ ਸੀ।
ਫਿਰ ਆਈ ਕਰ, 1 ਰੁਪਏ ਨਾਲ ਨਹੀਂ ਮੇਰਾ ਕੁਛ ਬਣਦਾ। ਡੈਡੀ ਨੂੰ ਕਹਿੰਦਾ ਨੋਟ ਕੱਢ ਬੜਾ ਫਿਰ।
ਡੈਡੀ ਦਾ ਤਾਂ ਬਟੂਆ ਖਾਲੀ ਆ ਪੁੱਤ, ਡੈਡੀ ਦਾ ਬਟੂਆ ਖਾਲੀ ਆ, ਇਹਨੂੰ ਪਤਾ ਵੀ ਬਟੂਆ ਲੱਗ ਤਾਂ ਕੀ ਹੱਥ ਪਾਉਣ ਬਟੂਏ ਨੂੰ।
ਧਰਤੀ ਘੁੰਮਦੀ ਗੇਰ ਤੇ ਉੱਥੇ।
ਹਾਂ।
ਹੈਗਾ ਬਟੂਆ।
ਹੈਗਾ ਇਹ।
ਉਰੇ ਤੇ ਹੱਥ ਪੈਣਾ ਕਿੱਥੇ ਗਿਆ?
ਲਾ ਆ ਤੂੰ ਕੱਢ ਲਾ ਕੇ।
ਨਾ ਨਾ, ਮੈਂ ਤਾਂ ਹੁਣ ਹੱਸ ਰਹੀ ਹੈ। ਨਹੀਂ, ਮੈਂ ਤਾਂ ਹੁਣ ਹੱਸ ਰਹੀ ਇਹਨੂੰ।
ਉਹ ਨਾ ਨਾ।
ਕਿਆ?
ਫੜ ਰਾ ਰੀਤ ਨੂੰ। ਉਹ ਦੀਦੀ, ਮੰਮਾ ਵਾਲਾ ਪਰਸ ਲੈ ਲਾ, ਮੰਮਾ ਦੇ ਪਰਸ 'ਚ ਸਾਰਾ ਕੁਛ। ਉਹ ਮੰਮਾ ਦੇ ਪਰਸ 'ਚ ਸਾਰਾ ਕੁਛ।
ਛੱਡ ਜਾ।
ਆਏ ਹਾਏ, ਆ ਕੱਢ ਲੈਣੇ ਇੱਧਰ ਨੋਟ।
ਕੁੜੀ ਨੂੰ ਵੀ ਥੋੜੀ
ਕੋਈ ਨਹੀਂ, ਕੋਈ ਨਹੀਂ।
ਕਹਿੰਦੀ ਤੇਰੇ ਤਾਂ ਨਿਆਣੇ ਖਾ ਲਏ।
ਕਿਆ ਹੋ ਗਿਆ?
ਨਹੀਂ, ਨਿਆਣੇ ਕੇ ਖਾਣੇ ਦੀ ਚੀਜ਼ ਹੁੰਦੀ ਹੈ।
ਹਾਂ।
ਕੀ ਹੋ ਗਿਆ ਸਰ? ਤਾਂ ਹੋਰ ਕੋਈ ਪ੍ਰੋਬਲਮ ਨਹੀਂ, ਕਿਤੇ ਕਬਜੀ ਨਾ ਹੋ ਜਾਵੇ।
ਆ ਜਾਓ ਕਿਤੇ।
ਬਸ ਬਲਜਿੰਦਰ ਕੇ ਲਿਆਉਂਗੇ ਕਿਤੇ, ਕੋਈ ਕਰੋ ਪ੍ਰੋਗਰਾਮ, ਫਿਰ ਆਈਏ ਸੀ। ਮੈਂ ਸਗੋਂ ਜਿੰਦਰ ਵਿਆਹ ਤੇ ਆਈ ਤੇ ਮੇਰਾ ਜੀ ਨਾ ਲੱਗਿਆ।
ਹਾਂ।
ਇੰਨਾ ਜੀ ਲੱਗਿਆ ਨਾ ਮੇਰਾ ਵਿਆਹ ਹਾਂ, ਉਧਰੋਂ ਬਹੁਤ ਔਖੀ ਆਈ ਉਧਰ ਹੋ ਜਦੋਂ ਮੈਂ 2-4 ਦਿਨ ਤਾਂ ਮੈਨੂੰ ਬਹੁਤ ਫੀਲ ਜਾ ਹੋਇਆ ਉੱਥੇ।
ਤੁਹਾਡਾ ਉੱਥੇ ਤੋਂ ਹੀ ਨਹੀਂ ਤੇ ਆਉਣ ਨੂੰ ਜੀ ਕਰਦਾ।
ਹਾਂ, ਚੱਲ ਕੋਈ ਨਾ, ਫੇਰ ਆ ਜਾਓ।
ਚੱਲ ਠੀਕ ਹੈ, ਗੱਡੀ ਤਾਂ ਬਾਪੂ ਕੋਲ।
ਹਾਂ, ਉੱਥੇ ਖੜੀ ਬਾਬਿਆਂ ਕੋਲ।
ਮੈਂ ਗਾਹਾਂ ਨੂੰ।
ਹਾਂ ਹਾਂ।
ਡੈਡੀ।
ਕੋਈ ਨਾ, ਕੋਈ ਨਾ।
ਚਲੋ।
ਬਾਰ ਬਾਰ ਮੈਨੂੰ।
ਠੀਕ ਹੈ, ਚਲੋ ਠੀਕ ਹੈ ਜੀ।
ਠੀਕ ਹੈ, ਠੀਕ ਹੈ, ਚੱਲ ਠੀਕ ਹੈ ਫਿਰ।
ਚੱਲ।
ਧਿਆਨ ਰੱਖੀ, ਠੀਕ ਹੈ।